ਲੱਗੇ ਆ, ਜਿਹੜੇ ਸਕੱਤਰ ਲੱਗੇ ਉਹਨਾਂ ਦੇ ਡੋਪ ਟੈਸਟ ਕਰਾਓ। ਕਾਂ ਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ। ਮੈਂ ਤੇ ਭਾਜੀ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ ਜੇ, ਇੱਧਰ ਆ ਕੇ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ। ਮਹਾਰਾਜ ਲੋਕਾਂ ਨੇ ਜਹਾਜ਼ਾਂ ਤੋਂ ਗੱਡੀਆਂ ਤੇ ਲੈ ਆਂਦਾ, ਮੈਂ ਉੱਥੇ ਗਲੀਆਂ 'ਚ ਈ ਰਿਸ਼ਕੇ ਤੇ ਲਿਆਉਣਾ। ਇਹ ਐਕਟਿਵਾ ਲੈ ਲੈ ਤੁਰੇ ਫਿਰਨਗੇ ਗਲੀਆਂ 'ਚ, ਇਹ ਲੈਂਡ ਕਰੂਜ਼ਰਾਂ ਨਹੀਂ ਲੰਘਣੀਆਂ ਉਹਨਾਂ ਗੱਡੀਆਂ ਦੇ ਉਹਨਾਂ ਗਲੀਆਂ ਦੇ ਵਿੱਚ। ਇਹਨਾਂ ਦਾ ਮੈਂ ਅਕਾਲੀ ਦਲ ਕਰਕੇ ਬਹੁਤ ਇੱਜ਼ਤ ਮਾਣ ਕਰਦਾ, ਭਾਵੇਂ ਉਹਨਾਂ ਦੇ ਪੱਲੇ ਪੁੱਲੇ ਕੱਖ ਨਹੀਂ। ਉਹ ਛੱਡਣ ਦਾ ਕਾਰਨ ਇਹੀ ਆ ਕਿ ਜਿਹੜਾ ਬੰਦਾ ਸਵੇਰ ਤੋਂ ਲੈ ਕੇ ਸ਼ਾਮਾਂ ਤੱਕ ਪਾਰਟੀ ਲਈ ਕੰਮ ਕਰੇ, ਉਹਦਾ ਫੋਨ ਵੀ ਨਾ ਚੁੱਕਿਆ ਜਾਵੇ, ਪੰਦਰਾਂ ਪੰਦਰਾਂ ਦਿਨ ਫੋਨ ਨਾ ਚੁੱਕਿਆ ਜਾਵੇ। ਮੇਰੀ ਗਲਤੀ ਕੀ ਸੀ? ਮੇਰੀ ਗਲਤੀ ਇਹ ਸੀ ਕਿ ਮੈਨੂੰ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਹੁਕਮ ਹੋਇਆ ਕਿ ਸ਼੍ਰੀ ਅਨਿਲ ਜੋਸ਼ੀ ਆਪਣੇ ਉਮੀਦਵਾਰ ਆ, ਇਹਨਾਂ ਨੂੰ ਤੁਸੀਂ ਪਹਿਲਾਂ ਪਹਿਲਾਂ ਸ਼ਹਿਰ ਦੇ ਵਿੱਚ ਮੀਟਿੰਗਾਂ ਕਰਾਓ, ਬਾਅਦ ਚ ਇਹਨਾਂ ਨੇ ਦਿਹਾਤੀ ਇਲਾਕੇ 'ਚ ਚੱਲ ਜਾਣਾ ਕਿਉਂਕਿ ਵਾਢੀ ਖਤਮ ਹੋ ਜਾਣੀ ਹੈ ਤੇ ਇਹਨਾਂ ਦਿਹਾਤੀ ਇਲਾਕੇ 'ਚ ਚੱਲ ਜਾਣਾ, ਤੇ ਤੁਸੀਂ ਸ਼ਹਿਰ ਦੇ ਵਿੱਚ ਮੀਟਿੰਗਾਂ ਆਪਦੀਆਂ ਆਰੰਭ ਕਰ ਦਿਓ। ਮੈਨੂੰ ਤੇ ਇਹ ਮਹਿਸੂਸ ਹੋ ਰਿਹਾ ਕਿ ਜਦੋਂ ਦੀਆਂ ਮੈਂ ਜੋਸ਼ੀ ਸਾਹਿਬ ਦੀਆਂ ਮੀਟਿੰਗਾਂ ਸ਼ੁਰੂ ਕਰਾ ਦੀਆਂ ਤੇ ਮੇਰਾ ਫੋਨ ਚੁੱਕਣਾ ਬੰਦ ਕਰ ਦਿੱਤਾ। ਮੈਨੂੰ ਤਾਂ ਲੱਗਦਾ ਮੇਰਾ ਇਹੋ ਕਸੂਰ ਹੈ। ਔਰ ਮੈਂ ਇਸ ਇਨਸਾਨ ਦੇ ਨਾਲ ਜ਼ਿੰਦਗੀ ਦੇ ਉੱਨੀ ਸਾਲ ਆਪਦੇ ਵੱਡੇ ਭਰਾਵਾਂ ਵਾਂਗੂ ਰੱਖਿਆ, ਕੋਈ ਕਸਰ ਨਹੀਂ ਰਹਿਣ ਤੇ ਜਿੱਥੇ ਸੱਚਾ ਸੀ ਉੱਥੇ ਸੱਚਾ ਕਿਹਾ, ਜਿੱਥੇ ਝੂਠਾ ਸੀ ਉੱਥੇ ਝੂਠਾ ਕਿਹਾ। ਮੈਨੂੰ ਜੇ ਸਿੱਟ ਨੇ ਬੁਲਾਇਆ, ਮੈਂ ਜੋ ਕੁਝ ਉੱਥੇ ਕਹਿ ਕੇ ਆਇਆ, ਮੈਂ ਅੱਜ ਵੀ ਕਹਿਣਾ ਉਹ ਮੈਂ ਸਹੀ ਕਹਿ ਕੇ ਆਇਆ। ਉਹਨਾਂ ਨੂੰ ਛੱਡ, ਮੈਂ ਨਹੀਂ ਸੀ ਛੱਡਣਾ ਚਾਹੁੰਦਾ, ਉਹਨਾਂ ਮੈਨੂੰ ਛੱਡਿਆ, ਕਿਉਂਕਿ ਜਦੋਂ ਇੱਜ਼ਤ ਮਾਣ ਨਹੀਂ ਜਿਸ ਪਾਰਟੀ ਦੇ ਵਿੱਚ ਰਹਿ ਗਿਆ। ਸੁਖਬੀਰ ਸਿੰਘ ਬਾਦਲ ਦੇ ਬਾਰੇ ਮੈਂ ਕੋਈ ਗੱਲ ਨਹੀਂ ਕਰਨੀ ਚਾਹੁੰਦਾ, ਉਹ ਠੀਕ ਸੀਗੇ। ਤੇ ਜਿਹੜੇ ਮਾਝੇ ਦੇ ਜਰਨੈਲ ਬਣੇ ਆ ਸਰਦਾਰ ਬਿਕਰਮ ਸਿੰਘ ਮਜੀਠੀਆ ਜੀ, ਉਹਨਾਂ ਨੇ ਸਾਨੂੰ ਧੱਕੇ ਮਾਰ-ਮਾਰ ਕੇ ਪਾਰਟੀ ਚੋਂ ਕੱਢਿਆ। ਉਹਦੇ ਵਿੱਚ ਮੈਂ ਇਕੱਲਾ ਹੀ ਨਹੀਂ ਆਉਂਦਾ, ਉਹਦੇ ਵਿੱਚ ਤੁਸੀਂ ਮਨਜਿੰਦਰ ਸਿੰਘ ਕੰਗ ਜਿਹੜੇ ਇੱਕ ਵਾਰ ਕਹੇ ਵੇਲੇ ਵੱਡੇ ਬਾਦਲ ਸਾਹਿਬ ਦੇ ਰਾਈਟ ਹੈਂਡ ਹੁੰਦੇ ਸੀ, ਉਹਨਾਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਪਾਰਟੀ ਚੋਂ ਕੱਢਿਆ ਗਿਆ। ਇੱਥੇ ਸਾਡੇ ਬੜੇ ਮਨਮੋਹਨ ਸਿੰਘ ਗੁਮਟਾਲਾ ਹੁੰਦੇ ਸੀਗੇ, ਉਹਨਾਂ ਨੂੰ ਪਾਰਟੀ ਚੋਂ ਕੱਢਿਆ ਗਿਆ। ਆ ਇੰਦਰਵੀਰ ਬਲਾਰੀਏ ਨੂੰ ਪਾਰਟੀ ਚੋਂ ਕੱਢਿਆ ਗਿਆ। ਇਹ ਸਰ ਜਿਹੜੇ ਬਿਕਰਮ ਸਿੰਘ ਮਜੀਠੀਏ ਨੇ ਕੱਢਿਆ, ਆਲਾ ਪਰਿਵਾਰ ਕੱਢਿਆ ਗਿਆ, ਮੰਨਾ ਮੀਆਂ ਮਿੰਟ ਰਹਿਣ ਕਿਹੜਾ ਦਿੱਤਾ, ਅੱਜ ਮੈਂ ਨਿਕਲ ਗਿਆ, ਆਪਾਂ ਰਹਿਣ ਕਿਹੜਾ ਦਿੱਤਾ ਜੀ ਅਕਾਲੀ ਦਲ 'ਚ। ਇਹ ਮਤਲਬ ਅਸੀਂ ਦਸ ਪੰਦਰਾਂ ਬੰਦੇ ਸ਼ਦਾਈ ਆ, ਇਹ ਇਕੱਲੇ ਸਿਆਣੇ ਨੇ, ਮਤਲਬ ਅਸੀਂ ਸ਼ਦਾਈ ਹੋ ਗਏ ਜਿਹੜੇ ਪਾਰਟੀਆਂ ਛੱਡ ਛੱਡ ਭੱਜੀ ਜਾਂਦੇ। ਕਿਹਦਾ ਜੀ ਕਰਦਾ ਜੇ ਪਾਰਟੀ ਛੱਡ ਕੇ ਜਾਣ ਨੂੰ? ਸੋ ਇਸ ਕਰਕੇ ਜਲੀਲ ਹੀ ਇੰਨਾ ਕੁ ਜ਼ਿਆਦਾ ਕਰਤਾ ਅਸੀਂ। ਮੈਂ ਸਰਦਾਰ ਬਿਕਰਮ ਸਿੰਘ ਮਜੀਠੀਏ ਤੋਂ ਦੁਖੀ ਹੋ ਕੇ ਪਾਰਟੀ ਛੱਡੀ। ਅੱਜ ਮੈਨੂੰ ਪਤਾ ਲੱਗਾ ਕਿ ਮੇਰੇ ਹਲਕੇ ਦੇ ਵਿੱਚ ਇਕੱਲੇ ਇਕੱਲੇ ਬੰਦੇ ਨੂੰ ਫੋਨ ਜਾ ਰਿਹਾ, ਤੇ ਜੇ ਇਕੱਲੇ ਬੰਦੇ ਦਾ ਹੀ ਫੋਨ ਚੁੱਕ ਲੈਂਦੇ ਤੇ ਐਡੀ ਨੌਬਤ ਹੀ ਨਾ ਆਉਂਦੀ। ਮਤਲਬ ਹਲਕੇ ਦੇ ਵਿੱਚ ਨੀਵਾਂ ਵਿਖਾਉਣਾ ਸ਼ੁਰੂ ਕਰਤਾ, ਮੇਰੇ ਬੰਦਿਆਂ ਨੂੰ ਸੱਦ ਸੱਦ ਕੇ ਅਹੁਦੇ ਦੇਣੇ ਸ਼ੁਰੂ ਕਰਤੇ ਜਿਹੜੇ ਮੇਰੇ ਨਾਲ ਰਹਿਣ ਵਾਲੇ ਚੌਵੀ ਘੰਟੇ। ਔਰ ਮੇਰੇ ਨਾਲ ਇੱਕ ਕਮਿਟਮੈਂਟ ਜਿਹੜੀ ਡਾਕਟਰ ਏਪੀ ਵਾਲੀ ਕਰਕੇ ਗਏ ਘਰ, ਉਹਦੇ ਤੋਂ ਵੀ ਇਹ ਭੱਜ ਗਏ। ਕੱਲ੍ਹ ਇੱਕ ਸਟੇਟਮੈਂਟ ਸੁਣੀ ਜੋਸ਼ੀ ਸਾਹਿਬ ਦੀ, ਚਲੋ ਮੈਂ ਉਹਦਾ ਸਤਿਕਾਰ ਕਰਦਾ, ਮੈਂ ਹਰ ਇੱਕ ਦਾ, ਧਾਰੀਵਾਲ ਸਾਹਿਬ ਭਾਵੇਂ ਉੱਧਰ ਹੀ ਮੈਂ ਇੱਧਰ ਹਾਂ, ਮੈਂ ਇਹਨਾਂ ਦਾ ਵੀ ਸਤਿਕਾਰ ਕਰਦਾ ਹੁੰਦਾ, ਪੱਤਰ ਨੇ ਵੀ ਇਕੱਠੇ ਦਿੰਦੇ ਰਹੇ ਆ ਜੀ। ਸੋ ਇਸ ਕਰਕੇ ਇਹ ਨਹੀਂ ਗੱਲ ਹੁੰਦੀ ਕਿਸੇ ਵੇਲੇ ਸਾਡਾ ਇੱਕ ਭਾਈਚਾਰਾ ਵੱਖਰਾ ਵਾ, ਪੋਲਿਟਿਕਸ ਇੱਕ ਵੱਖਰੀ ਚੀਜ਼ ਆ। ਤੇ ਜੋਸ਼ੀ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਹਿੰਦੇ ਜੀ ਮੇਰਾ ਭਰਾ ਵਾ ਡੁੱਬਦੀ ਬੇੜੀ 'ਚ ਚੜ੍ਹ ਗਿਆ। ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਮੈਂ ਤੇ ਬਾਨਵੇਂ ਐਮ ਐਨ ਏ ਵਾਲੀ ਕਿਸ਼ਤੀ 'ਚ ਚੜ੍ਹਿਆ ਤੇ ਤੁਸੀਂ ਕਿੰਨੇ ਵਾਲੀ 'ਚ ਚੜ੍ਹੇ ਜੇ? ਇਹ ਮੈਨੂੰ ਜਵਾਬ ਦੇਣ, ਡੁੱਬਦੀ ਮੇਰੀ ਆ ਕਿ ਇਹਨਾਂ ਦੀ ਆ? ਮੈਂ ਰੱਬ ਤੋਂ ਡਰਨ ਵਾਲਾ ਵਾਂ ਭਾਜੀ, ਮੈਂ ਰੱਬ ਤੋਂ ਡਰਨ ਵਾਲਾ ਵਾਂ, ਮੈਂ ਕਦੀ ਕਿਸੇ ਬੰਦੇ ਤੋਂ ਨਹੀਂ ਡਰਿਆ। ਮੈਂ ਬਿਲਕੁਲ ਸਾਫ਼ ਸੁਥਰਾ ਤੇ ਸੱਚਾ ਬੰਦਾ,
ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸ਼ਰਤ ਰੱਖ ਕੇ ਆਏ ਹੋ ਜਾਂ ਬਿਨਾਂ ਵਜ੍ਹਾ?
ਬਿਲਕੁਲ ਕੋਈ ਸ਼ਰਤ ਨਹੀਂ। ਮੈਂ ਅਕਾਲੀ ਦਲ 'ਚ ਉੱਨੀ ਸਾਲ ਰਿਹਾ, ਮਤਲਬ ਵੈਸੇ ਅਕਾਲੀ ਦਲ ਤੇ ਮੇਰੇ ਦਾਦੇ ਪੜਦਾਦੇ ਵੇਲੇ ਦਾ ਸੀ, ਪਰ ਜਿੰਨਾ ਚਿਰ ਮੈਂ ਮਜੀਠੀਏ ਨਾਲ ਰਿਹਾ, ਜਦ ਮਜੀਠੀਆ ਕਹਦੇ ਕਿ ਮੇਰੇ ਨਾਲ ਇਹਨੇ ਸ਼ਰਤ ਰੱਖੀ, ਮੈਂ ਤਾਂ ਵੀ ਮਾਫੀ ਮੰਗ ਲੂੰਗਾ। ਤੇ ਮੈਂ ਛੱਬੀ ਹਜ਼ਾਰ ਵੋਟ ਲੈ ਕੇ ਗਿਆ, ਤੇ ਮਜੀਠੀਆ ਸਾਹਿਬ ਦਾ ਐਡਾ ਵੱਡਾ ਕੱਦ ਸੀ, ਤੁਹਾਨੂੰ ਪਤਾ ਸੁਲਤਾਨਵਿੰਡ ਰੋਡ ਹੀ ਵਿੱਚ ਦੀ ਲੰਘਦੀ ਆ, ਇੱਧਰ ਈਸਟ ਆ ਜਾਂਦਾ ਸੀ, ਇੱਧਰ ਸਾਊਥ ਆ ਜਾਂਦਾ ਸੀ। ਮੈਂ ਤੇ ਫੇਰ ਗੁਰੂ ਦੀ ਕਿਰਪਾ ਦੇ ਨਾਲ ਉਹ ਰੱਬ ਤੋਂ ਡਰ ਕੇ ਕਹਿਣਾ, ਮੈਂ ਤੇ ਦੂਜੇ ਨੰਬਰ ਤੇ ਆਇਆ, ਤੀਜੇ ਤੇ ਆਏ।
ਤੁਹਾਡੇ ਮਨ 'ਚ ਸਤਿਕਾਰ ਹੈ ਮਜੀਠੀਆ ਸਾਹਿਬ ਕਰਕੇ ਤੁਸੀਂ ਛੱਡੀ ਆ ਪਾਰਟੀ, ਪਰ ਕੀ ਸੁਖਬੀਰ ਬਾਦਲ ਸਾਹਿਬ ਵੀ ਇਹਨਾਂ ਦੇ ਦਬਾਅ ਹੇਠ ਸੀਗੇ ਜਿਹੜੇ ਤੁਹਾਨੂੰ ਵੀ ਰੋਕ ਨਹੀਂ ਸਕੇ ਜਾਂ ਤੁਹਾਡੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋ ਸਕੀ?
ਨਹੀਂ, ਮੇਰੀ ਮੈਨੂੰ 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 ਉਹਨਾਂ ਦਾ ਕੋਈ ਫੋਨ ਨਹੀਂ ਆਇਆ।
ਨਹੀਂ, ਮਾਝੇ ਦਾ
ਮੈਂ ਵੇਖੋ ਜਿਹੜੇ ਬੰਦੇ ਸਤਿਕਾਰ ਵਾਲੇ ਆ, ਹੁਣ ਮੈਨੂੰ ਮੈਂ ਕੱਲ੍ਹ ਇੱਕ ਸਟੇਟਮੈਂਟ ਸੁਣੀ ਜੋਸ਼ੀ ਸਾਹਿਬ ਦੀ, ਚਲੋ ਮੈਂ ਉਹਦਾ ਸਤਿਕਾਰ ਕਰਦਾ, ਮੈਂ ਹਰ ਇੱਕ ਦਾ, ਧਾਰੀਵਾਲ ਸਾਹਿਬ ਭਾਵੇਂ ਉੱਧਰ ਹੀ ਮੈਂ ਇੱਧਰ ਹਾਂ, ਮੈਂ ਇਹਨਾਂ ਦਾ ਵੀ ਸਤਿਕਾਰ ਕਰਦਾ ਹੁੰਦਾ। ਮੈਂ ਧਾਰੀਵਾਲ ਸਾਹਿਬ ਤੋਂ ਯਾਦ ਹੋਣਾ, ਆਪਾਂ ਧਰਨੇ ਵੀ ਇਕੱਠੇ ਦਿੰਦੇ ਰਹੇ ਹਾਂ ਜੀ। ਸੋ ਇਸ ਕਰਕੇ ਇਹ ਨਹੀਂ ਗੱਲ ਹੁੰਦੀ ਕਿਸੇ ਵੇਲੇ ਸਾਡਾ ਇੱਕ ਭਾਈਚਾਰਾ ਵੱਖਰਾ ਵਾ, ਪੋਲਿਟਿਕਸ ਇੱਕ ਵੱਖਰੀ ਚੀਜ਼ ਆ। ਤੇ ਜੋਸ਼ੀ ਸਾਹਿਬ ਨੇ ਕੱਲ੍ਹ ਬਿਆਨ ਦਿੱਤਾ, ਮੈਂ ਉਹਨਾਂ ਦਾ ਸਤਿਕਾਰ ਕਰਦਾ, ਕਹਿੰਦੇ ਜੀ ਮੇਰਾ ਭਰਾ ਵਾ ਡੁੱਬਦੀ ਬੇੜੀ 'ਚ ਚੜ੍ਹ ਗਿਆ। ਤੇ ਮੈਂ ਇਹਨਾਂ ਨੂੰ ਇਹ ਗੱਲ ਪੁੱਛਣੀ ਚਾਹਣਾ, ਮੈਂ ਤੇ ਬਾਨਵੇਂ ਐਮ ਐਨ ਏ ਵਾਲੀ ਕਿਸ਼ਤੀ 'ਚ ਚੜ੍ਹਿਆ ਤੇ ਤੁਸੀਂ ਕਿੰਨੇ ਵਾਲੀ 'ਚ ਚੜ੍ਹੇ ਜੇ? ਇਹ ਮੈਨੂੰ ਜਵਾਬ ਦੇਣ, ਡੁੱਬਦੀ ਮੇਰੀ ਆ ਕਿ ਇਹਨਾਂ ਦੀ ਆ?
ਤੇ ਉਹ ਡੁੱਬੀ 'ਚ ਚੜੇ ਨੇ,
ਤੁਸੀਂ ਹਿਸਾਬ ਲਾ ਲਓ ਆਪੇ ਹੀ, ਤਿੰਨ ਤਿੰਨ ਜ਼ਿਆਦੇ ਹੁੰਦੇ ਆ ਕਿ ਬਾਨਵੇਂ ਜ਼ਿਆਦੇ ਹੁੰਦੇ ਆ?
ਇਹਦੇ ਤਰਜਬੀ ਹੈ ਹੋਣੀ ਕੋਈ।
ਜਿਹੜੀ ਸਿੱਟ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਕੀ ਉਹ ਸਿੱਟ ਦਾ ਡਰਾਵਾ ਤਾਂ ਨਹੀਂ ਸੀ ਕਿਤੇ? ਕਹਿੰਦੇ ਕੀ ਹੈ ਵੀ ਤੁਹਾਡੇ ਵਿਰੋਧੀ ਕਹਿ ਰਹੇ।
ਮੈਂ ਰੱਬ ਤੋਂ ਡਰਨ ਵਾਲਾ ਵਾਂ ਭਾਜੀ, ਮੈਂ ਰੱਬ ਤੋਂ ਡਰਨ ਵਾਲਾ ਵਾਂ, ਮੈਂ ਕਦੀ ਕਿਸੇ ਬੰਦੇ ਤੋਂ ਨਹੀਂ ਡਰਿਆ, ਕਿਉਂਕਿ ਮੈਂ ਬਿਲਕੁਲ ਸਾਫ਼ ਸੁਥਰਾ ਤੇ ਸੱਚਾ ਬੰਦਾ। ਮੇਰੇ ਨਾਲ ਜਿਹੜਾ ਵਿਚਰੂਗਾ, ਜਿਹੜਾ ਮੇਰੇ ਨਾਲ ਵਿਚਰਿਆ, ਉਹਨਾਂ ਨੂੰ ਪਤਾ ਕਿ ਮੈਂ ਕਿਸੇ ਕਿਸੇ ਨੇਚਰ ਦਾ ਬੰਦਾ ਵਾਂ। ਮੈਂ ਕਦੀ ਜਿਹੜੀ ਗੱਲ ਕਰਨ ਵਾਲੀ ਆ, ਜੇ ਹੋਣ ਵਾਲਾ ਵਾ ਤੇ ਢਾਈ ਮਿੰਟ ਲਾਏ ਆ, ਜੇ ਨਹੀਂ ਤੁਸੀਂ ਵੀ ਤੇ ਮੇਰੇ ਤੁਹਾਨੂੰ ਤੇ ਪਤਾ ਹੀ ਆ, ਤਾਂ ਤੁਹਾਨੂੰ ਵੀ ਚੰਗੀ ਤਰ੍ਹਾਂ ਪਤਾ ਹੀ ਆ। ਹੁਣ ਮੈਂ ਤੁਹਾਡਾ ਨਾਂ ਕੀ ਲੈ ਕੇ ਦੇਵਾਂ? ਤੁਸੀਂ ਭਾਵੇਂ ਅਕਾਲੀ ਦਲ ਦੇ ਖਿਲਾਫ ਤੁਹਾਡਾ ਚੈਨਲ ਚੱਲਦਾ ਸੀ, ਤਲਬੀਰ ਸਿੰਘ ਵੱਲੋਂ ਤਾਂ ਕਦੀ ਲਾਂਭਾ ਨਹੀਂ ਰਿਹਾ ਹੋਊਗਾ।
ਅਸੀਂ ਖਿਲਾਫ ਨਹੀਂ ਸੀ ਚੱਲੇ, ਅਸੀਂ ਕਿਸੇ ਪਾਰਟੀ ਦੇ ਖਿਲਾਫ ਨਹੀਂ ਚੱਲੇ।
ਪਰ ਸਿੱਟ 'ਚ ਕਿਹਾ ਕੀ ਤਲਵੀਰ ਜੀ?
ਨਹੀਂ, ਮੈਂ ਮੈਂ ਵੈਸੇ ਗੱਲ ਕਰਦਾ ਇੱਕ ਭਰਾਵਾਂ ਤੌਰ ਤੇ, ਮੈਂ ਕਹਿਣਾ ਇਨਸਾਨੀਅਤ ਦੇ ਤੌਰ ਤੇ, ਤੇ ਮੈਂ ਤੇ ਤੁਹਾਡੇ ਵੀ ਕੰਮ ਆਇਆ ਮੈਂ।
ਸਿੱਟ ਦੇ ਵਿੱਚ ਗੱਲ ਕੀ ਹੋਈ ਸੀਗੀ?
ਸੋ ਇਸ ਕਰਕੇ ਮੈਂ ਕਦੀ ਕਿਸੇ ਨੂੰ ਨਾ ਹੀ ਨਹੀਂ ਕੀਤੀ। ਜਿਹੜਾ ਮੇਰੇ ਕਰਨ ਵਾਲਾ ਕੰਮ ਸੀਗਾ ਮੈਂ ਠੋਕ ਕੇ ਕਰਦਾ ਰਿਹਾ।
ਕੁਲਵੀਰ ਜੀ, ਤੁਸੀਂ ਕੁਲਵੀਰ ਜੀ, ਤੁਸੀਂ ਕਿਸੇ ਸ਼ਰਤ ਦੇ ਨਾਲ ਆਮ ਆਦਮੀ
ਗਿੱਲ ਸਾਹਿਬ, ਸਿੱਟ ਦੇ ਵਿੱਚ ਕਿਹਾ ਕੀ ਸੀਗਾ ਸਿੱਟ ਵਾਲਿਆਂ ਨੂੰ ਕੀ
ਇੱਕ ਜਣਾ ਗੱਲ ਕਰੋ, ਇੱਕ ਜਣਾ।
ਪਾਰਟੀ ਦੇ ਵਿੱਚ ਆਏ ਯਾਰ? ਤੁਸੀਂ ਆਮ ਆਦਮੀ ਪਾਰਟੀ ਦੇ ਵਿੱਚ ਕੋਈ ਸ਼ਰਤ ਰੱਖ ਕੇ ਆਏ ਹੋ ਜਾਂ ਬਿਨਾਂ ਕਿਸੇ
ਬਿਲਕੁਲ ਕੋਈ ਸ਼ਰਤ ਨਹੀਂ। ਮੈਂ ਅਕਾਲੀ ਦਲ 'ਚ ਉੱਨੀ ਸਾਲ ਰਿਹਾ, ਮਤਲਬ ਵੈਸੇ ਅਕਾਲੀ ਦਲ ਤੇ ਮੇਰੇ ਦਾਦੇ ਪੜਦਾਦੇ ਵੇਲੇ ਦਾ ਸੀ, ਪਰ ਜਿੰਨਾ ਚਿਰ ਮੈਂ ਮਜੀਠੀਏ ਨਾਲ ਰਿਹਾ, ਜਦ ਮਜੀਠੀਆ ਕਹਦੇ ਕਿ ਮੇਰੇ ਨਾਲ ਇਹਨੇ ਸ਼ਰਤ ਰੱਖੀ ਤੇ ਮੈਂ ਤਾਂ ਵੀ ਮਾਫੀ ਮੰਗ ਲੂੰਗਾ।
ਜਿਹੜੇ ਅੱਜ
ਮੈਂ ਮੈਂ ਆਪਦੀ ਮਿਹਨਤ ਨਾਲ, ਆਪਦੀ ਕਾਬਲੀਅਤ ਨਾਲ ਹਲਕਾ ਇੰਚਾਰਜ ਲੱਗਾ ਹਾਂ, ਤੇ ਜੇ ਮੈਂ ਉੱਥੇ ਹਲਕਾ ਇੰਚਾਰਜ ਲੱਗਾ ਹਾਂ ਤੇ ਮੈਂ ਛੱਬੀ ਹਜ਼ਾਰ ਵੋਟ ਲੈ ਕੇ ਗਿਆ। ਤੇ ਮਜੀਠੀਆ ਸਾਹਿਬ ਦਾ ਐਡਾ ਵੱਡਾ ਕੱਦ ਸੀ, ਤੁਹਾਨੂੰ ਪਤਾ ਸੁਲਤਾਨਵਿੰਡ ਰੋਡ ਹੀ ਵਿੱਚ ਦੀ ਲੰਘਦੀ ਆ, ਇੱਧਰ ਈਸਟ ਆ ਜਾਂਦਾ ਸੀ, ਇੱਧਰ ਸਾਊਥ ਆ ਜਾਂਦਾ ਸੀ। ਮੈਂ ਤੇ ਫੇਰ ਗੁਰੂ ਦੀ ਕਿਰਪਾ ਦੇ ਨਾਲ ਉਹ ਰੱਬ ਤੋਂ ਡਰ ਕੇ ਕਹਿਣਾ, ਮੈਂ ਤੇ ਦੂਜੇ ਨੰਬਰ ਤੇ ਆਇਆ, ਤੀਜੇ ਤੇ ਆਏ। ਮੈਨੂੰ ਇਹਨਾਂ ਨਾਲ ਵੋਟਾਂ ਵੀ ਵੱਧ ਪੈ ਗਈਆਂ। ਹਾਲੇ ਕਿ ਜਦੋਂ ਵੱਡਾ ਲੀਡਰ ਕੋਈ ਸ਼ਹਿਰ ਚ ਆਉਂਦਾ ਨਾ, ਤੇ ਸਾਰੇ ਲੀਡਰ ਜਿਹੜੇ ਦੂਜੀਆਂ ਦੂਜੀਆਂ ਹਲਕਿਆਂ ਦੇ ਹੁੰਦੇ ਉਹ ਵੀ ਉਧਰ ਨੂੰ ਤੁਰ- ਸਾਰੇ ਮੇਰੇ ਚਲ ਗਏ, ਪਰ ਮੈਂ ਉਹ ਬਾਬਾ ਦੀਪ ਸਿੰਘ ਦੀ ਛੱਡੀ ਸੀ ਤੇ ਮੈਂ ਤੇ ਫੇਰ ਵੀ ਦੂਜੇ ਨੰਬਰ ਤੇ ਰਿਹਾ।
ਕੀ ਫੋਨ ਮਜੀਠੀਆ ਜੀ ਨਹੀਂ ਚੁੱਕਦੇ ਜਾਂ ਸੁਖਬੀਰ ਬਾਦਲ ਜੀ ਵੀ ਨਹੀਂ ਚੁੱਕਦੇ ਤੁਹਾਡਾ ਫੋਨ?
ਨਹੀਂ, ਮੈਂ ਵੇਖੋ ਯਾਰ ਗੱਲ ਨਹੀਂ ਤੁਸੀਂ ਸਮਝਦੇ। ਹੁਣ ਮਾਝੇ ਦਾ ਜਰਨੈਲ ਕੌਣ ਆ? ਮਾਝੇ ਤੋਂ ਬਗੈਰ ਜਦੋਂ ਬਾਦਲ ਸਾਹਿਬ ਨੂੰ ਕੋਈ ਜਾ ਕੇ ਗੱਲ ਕਹਿਣੀ ਆ ਤੇ ਬਾਦਲ ਸਾਹਿਬ ਕਹਿੰਦੇ ਮੈਂ ਕਹਿ ਦੂੰਗਾ, ਬਿਕਰਮ ਨਾਲ ਗੱਲ ਕਰ ਲਿਓ। ਤੇ ਉਧਰ
ਪਰ ਤੁਸੀਂ ਕਹਿੰਦੇ ਮਾਝੇ ਦਾ ਜਰਨੈਲ, ਪਰ ਮਾਝੇ ਦਾ ਹੀ ਤੁਸੀਂ ਕਹਤਾ ਸਾਰਾ ਬੇੜਾ ਗਰਕ ਕੀਤਾ, ਡੋਬਿਆ ਮਾਝਾ ਹੀ, ਉਹ ਲੀਡਰ ਸਾਰੇ ਬਾਹਰ ਕੱਢ ਦਿੱਤੇ।
ਲੱਗਦਾ ਡੈਮੇਜ ਕੀਤਾ ਬਿਕਰਮ ਸਿੰਘ ਮਜੀਠੀਆ ਨੇ ਅਕਾਲੀ ਦਲ ਨੂੰ।
ਇਹ ਕਹਿੰਦੇ ਜੋ ਨਹੀਂ ਨਹੀਂ ਸਾਨੂੰ ਸਾਨੂੰ ਨਹੀਂ, ਤੁਸੀਂ ਤੁਸੀਂ ਦੱਸੋ।
ਤੇ ਤੁਹਾਨੂੰ ਤੁਹਾਨੂੰ ਨਹੀਂ ਲੱਗਦਾ? ਤੁਹਾਨੂੰ ਮੈਂ ਬੰਦਿਆਂ ਦੇ ਨਾਂ ਗਿਣਾ ਕੇ ਦੱਸਦੇ ਆ ਕਿ ਇੰਨੇ ਬੰਦੇ ਕੱਢਤੇ ਇੰਨੇ ਸਾਲਾਂ 'ਚ, ਅਜੇ ਤੁਸੀਂ ਸਮਝਦੇ ਡੈਮੇਜ ਨਹੀਂ ਹੋਇਆ ਅਕਾਲੀ ਦਲ 'ਚ?
ਇਹ ਪ੍ਰਕਰਨ ਕਿੰਨੀ ਦੇਰ ਤੋਂ ਚੱਲ ਰਿਹਾ ਅਕਾਲੀ ਦਲ ਦੇ ਵਿੱਚ? ਜਿਹੜੀ ਘੁੱਟਣ ਹੈ, ਕੱਲੀ ਤੁਹਾਨੂੰ ਹੀ ਹੋਈ ਹੈ ਕਿ ਹੋਰ ਵੀ ਲੋਕਾਂ ਨੂੰ ਘੁੱਟਣ ਹੈਗੀ?
ਅਜੇ ਵੀ ਬੜਿਆਂ ਨੂੰ ਆ, ਬੜਿਆਂ ਨੂੰ ਆ। ਹੁਣ ਅੱਜ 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 ਮੇਰੇ ਅੱਜ ਮੇਰੇ ਇੱਕ ਮਿੰਟ, ਅੱਜ ਮੇਰੇ ਆਉਣਗੇ ਜੀ ਲੋਕ, ਕਿਉਂ ਨਹੀਂ ਆਉਣਗੇ?
ਬਟ ਹੁਣ ਰਹਿ ਕੌਣ ਗਿਆ?
ਲੈ ਲੋਕ ਵੇਖੋ ਇੱਥੇ ਲਾਈਨਾਂ ਲੱਗ ਜਾਣੀਆਂ ਹੁਣ, ਸਾਨੂੰ ਟਾਈਮ ਤੇ ਦਿਓ ਹੁਣ।
ਇਹ ਘੁੱਟਣ ਕਿੰਨੀ ਕੁ ਦੇਰ ਦੀ ਹੈ?
ਇਹ ਇਹ ਘੁੱਟਣ ਆਹੋ ਛੇ ਅੱਠ ਮਹੀਨਿਆਂ ਤੋਂ ਚੱਲ ਰਹੀ ਸੀ, ਛੇ ਅੱਠ ਮਹੀਨਿਆਂ ਤੋਂ ਚੱਲ ਰਹੀ ਸੀਗੀ।
ਲੈ ਇਹ
ਮੈਂ
ਤਲਬੀਰ ਜੀ, ਲਾਸਟ ਟਾਈਮ ਤੇ ਤੁਹਾਡੇ ਘਰ ਵੀ ਪਹੁੰਚੇ ਸੀਗੇ ਸੁਖਬੀਰ ਸਿੰਘ ਬਾਦਲ, ਮਨਾਇਆ ਗਿਆ ਸੀਗਾ ਕਿ ਉਸ ਤੇ ਸਹਿਮਤੀ ਨਹੀਂ ਬਣੀ ਉਸ ਤੋਂ ਉਸ ਨੂੰ ਚੀਜ਼ ਨੂੰ ਵੀ ਲੈ ਕੇ।
ਡੁੱਬਦੀ ਮੇਰੀ ਜਿਹੜੀ ਆ,
ਬਾਦਲ ਸਾਹਿਬ ਸਹਿਮਤੀ ਕਰਦੇ ਸੀ, ਮਜੀਠੀਆ ਸਾਹਿਬ ਭੱਜ ਜਾਂਦੇ।
ਤੇ ਇੱਕ ਜਿਹੜੀ ਗੱਲ ਉੱਡ ਰਹੀ ਹੈ ਕਿ ਬਿਕਰਮ ਮਜੀਠੀਆ ਤੇ ਸੁਖਬੀਰ ਬਾਦਲ 'ਚ ਵੀ ਦੂਰੀਆਂ ਨੇ, ਹੁਣ ਤੁਸੀਂ ਦੱਸੋ ਖੁੱਲ ਕੇ ਤੁਸੀਂ ਬਾਹਰ ਆ ਗਏ ਹੋ, ਇਹ 'ਚ
ਮਤਲਬ ਮਜੀਠੀਆ ਸਾਹਿਬ ਨੂੰ
ਮੈਂ ਤੁਹਾਨੂੰ ਇੱਕ ਗੱਲ ਦੱਸਦੀ ਆ ਕਿ ਮੈਂ ਜੋਸ਼ੀ ਸਾਹਿਬ ਦੀ ਕੰਪੇਨ ਸ਼ੁਰੂ ਕਰਤੀ ਤੇ ਮੇਰਾ ਮਜੀਠੀਆ ਸਾਹਿਬ ਨੇ ਫੋਨ ਚੁੱਕਣਾ ਬੰਦ ਕਰਤਾ।
ਕਿੰਨੀ
ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਹੁਕਮਾਂ ਮੁਤਾਬਕ ਸ਼ੁਰੂ ਕੀਤੀ ਤੇ ਮਜੀਠੀਆ ਸਾਹਿਬ ਨੇ
ਇਹਦਾ ਮਤਲਬ
ਮਜੀਠੀਆ ਸਾਹਿਬ ਨਹੀਂ ਚਾਹੁੰਦੇ ਕਿ
ਮੇਰਾ,
ਇਹਦਾ ਮਤਲਬ ਸ਼ਹਿਰ ਤੁਹਾਨੂੰ
ਜੋਸ਼ੀ ਜਿੱਤੇ।
ਇੱਕ ਮਿੰਟ ਗੱਲ ਤਾਂ ਸੁਣ ਲਓ, ਮਜੀਠੀਆ ਸਾਹਿਬ ਨੇ ਫੋਨ ਬੰਦ ਕਰਤਾ ਮੇਰਾ ਚੁੱਕਣਾ, ਤੇ ਬਾਕੀ ਤੁਸੀਂ ਸਿਆਣੇ ਆਪੇ ਹਿਸਾਬ ਲਾ ਲਓ।
ਸ਼ਹਿਰ ਨੂੰ ਤਕਲੀਫ ਹੈ ਨਾ।
ਨਹੀਂ, ਮਜੀਠੀਆ ਸਾਹਿਬ ਨਹੀਂ ਚਾਹੁੰਦੇ ਜੋਸ਼ੀ ਸਾਹਿਬ ਜਿੱਤਣ।
ਮੈਂ ਤਾਂ ਕਹਿੰਦਾ ਹੰਡਰਡ ਪਰਸੈਂਟ ਚਾਹੁੰਦੇ ਆ, ਨਹੀਂ ਨਹੀਂ ਜਿੱਤਣਾ ਚਾਹੀਦਾ। ਜੇ ਜੋਸ਼ੀ ਜਿੱਤ ਗਿਆ ਤਾਂ ਮੈਨੂੰ ਕਿਹਨੇ ਪੁੱਛਣਾ ਬਾਈ ਸ਼ਹਿਰ 'ਚ?
ਆਮ
ਜੇ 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 ਤਲਬੀਰ ਸਿੰਘ ਵਰਗੇ ਤੋਂ ਮਜੀਠੀਏ ਨੂੰ ਖਤਰਾ ਸੀਗਾ, ਕਿਉਂਕਿ ਮੈਂ ਤੇ ਲੋਕਾਂ ਦੇ ਭੈਣਾਂ ਭਰਾਵਾਂ ਦੇ ਕੰਮ ਕਰਦਾ, ਮੇਰਾ ਤੇ ਉਧਰ ਮੇਰੇ ਹਲਕੇ 'ਚ ਵੀ ਦਫ਼ਤਰ ਆ, ਮੇਰਾ ਇੱਧਰ ਵੀ ਦਫ਼ਤਰ ਆ, ਮੇਰੀ ਮੈਂ ਚੌਵੀ ਆਵਰ ਮਿਲਣ ਵਾਲਾ ਲੋਕਾਂ ਨੂੰ ਬੰਦਾ ਵਾਂ। ਮੈਂ ਇੱਥੇ ਹੋਵਾਂ ਤੇ ਮੈਨੂੰ ਕੋਈ ਕਵੇ ਭਾਜੀ ਮਿਲਣਾ, ਮੈਂ ਕਹਦਾ ਸ਼ਾਮੀ ਆ ਜੀ, ਸਵੇਰੇ ਆ ਜੀ, ਮੈਂ ਮਿਲਦਾ। ਮੈਂ ਤੇ ਇਹੋ ਜਿਹਾ ਨਹੀਂ, ਮੇਰੇ ਤੋਂ ਮੇਰੀ ਤੇ ਮੈਨੂੰ ਇਹ ਨਹੀਂ ਸਮਝ ਆਈ ਸਰਦਾਰ ਮਜੀਠੀਏ ਦਾ ਕੱਦ ਕਿੱਡਾ ਵੱਡਾ ਤੇ ਮੈਂ ਯਾਰ ਉਹਦੇ ਅੱਗੇ ਕੀ ਹਾਂ, ਉਹਦੀ ਤਾਂ ਮੇਰੀ ਲੜਾਈ ਨਹੀਂ ਬਣਦੀ।
ਪਰ ਉਹ ਕਿਹੜੇ ਹਰਮਨ ਪਿਆਰੇ ਨੇਤਾ ਨੇ ਜਿਨ੍ਹਾਂ ਕਰਕੇ ਤੁਹਾਨੂੰ ਲੱਗਾ ਕਿ ਤੁਹਾਨੂੰ ਪਾਰਟੀ 'ਚ ਅਣਗੌਲਾ ਕੀਤਾ ਜਾ ਰਿਹਾ?
ਧਾਰੀਵਾਲ ਸਾਹਿਬ
ਦੇਖੋ, ਮੈਂ ਬੀਜੇਪੀ ਦੇ ਇੱਕ ਵਾਰ ਮੈਂ ਨਾ ਜਜ਼ਬਾਤੀ ਹੋ ਕੇ, ਤੁਹਾਨੂੰ ਯਾਦ ਆ ਤੁਸੀਂ ਮੇਰੀ ਉਦੋਂ ਇੰਟਰਵਿਊ ਲੈ ਕੇ ਆਏ ਸੀ, ਮੈਂ ਉਦੋਂ ਤੁਹਾਨੂੰ ਕਿਹਾ ਸੀ ਕਿ ਮੈਂ ਕਾਹਲੀ ਕਾਹਲੀ 'ਚ ਕਹਤਾ ਮੈਂ ਬੀਜੇਪੀ ਚੱਲ ਚੱਲਿਆ, ਮੈਂ ਕਿਹਾ ਸੀ ਨਾ ਜੀ।
ਕਿਹਾ ਸੀਗਾ ਹਾਂ
ਆ ਤੇ ਕਿਹਾ ਸੀ ਅਗਸਤ ਮਹੀਨੇ ਦਾ ਐਲਾਨ ਸੀ, ਅਠਾਰਾਂ ਅਗਸਤ।
ਤੇ ਮੈਂ ਹਾਂ ਮੈਂ ਕਹਿਤਾ ਸੀ, ਮੈਂ ਯਾਰ ਉਦੋਂ ਗੁੱਸਾ ਹੀ ਇੰਨਾ ਮੇਰੇ ਮਨ 'ਚ ਆਇਆ ਤੇ ਮੈਂ ਕਾਹਲੀ 'ਚ ਕਹਤਾ ਮੈਂ ਬੀਜੇਪੀ 'ਚ।
ਅਠਾਰਾਂ ਤਰੀਕ
ਬਾਅਦ 'ਚ ਮੈਂ ਸੋਚਿਆ ਕਿ ਬੀਜੇਪੀ ਦਾ ਤੇ ਪੰਜਾਬ ਪ੍ਰਤੀ ਤੇ ਰਵੱਈਆ ਹੀ ਨਹੀਂਗਾ ਠੀਕ, ਔਰ ਕਾਂਗਰਸ 'ਚ ਸਾਡਾ ਪਰਿਵਾਰ ਨਹੀਂ ਜਾ ਸਕਦਾ। ਕਾਂਗਰਸ ਜੋ ਜੋ ਚੁਰਾਸੀ ਵੇਲੇ ਕੀਤਾ ਸੀ ਨਹੀਂ ਉਹ ਭੁੱਲ ਸਕਦੇ, ਔਰ ਕਾਂਗਰਸ ਸਾਡਾ ਪਰਿਵਾਰ ਨਹੀਂ ਜਾ ਸਕਦਾ।
ਤਲਬੀਰ
ਇਸ ਕਰਕੇ ਅੱਜ ਭਾਵੇਂ ਧਾਰੀਵਾਲ ਸਾਹਿਬ ਇੱਥੇ ਬੈਠੇ ਨੇ, ਕੋਈ ਕਵੇ ਜੀ ਇਹ ਅਣਜਾਣ ਨੇ, ਜੇ ਨੇ, ਉਹ ਨੇ, ਇਹ ਕਹਿਣ ਦੀਆਂ ਗੱਲਾਂ, ਪਰ ਇੱਕ ਗੱਲ ਮੈਂ ਵੇਖ ਕੇ ਚੱਲਿਆ, ਇੱਕ ਗੱਲ ਮੈਂ ਇਮਾਨਦਾਰੀ ਨੂੰ, ਇਮਾਨਦਾਰ ਪਾਰਟੀ ਦੇ ਵਿੱਚ ਗਿਆ, ਮੈਂ
ਤਲਬੀਰ ਜੀ
ਸਾਹਮਣੇ ਦੇਖ ਕੇ ਭਾਜੀ।
ਮੈਂ ਇਮਾਨਦਾਰੀ ਵੇਖ ਕੇ ਗਿਆ ਕਿ ਯਾਰ ਇਸ ਪਾਰਟੀ 'ਚ ਕੰਮ ਚੱਲੇ ਨਾ ਚੱਲੇ, ਕਮ ਸੇ ਕਮ ਇਮਾਨਦਾਰੀ ਤਾਂ ਯਾਰ ਹੈਗੀ ਹੈ ਨਾ ਇਸ ਪਾਰਟੀ 'ਚ।
ਤਲਬੀਰ ਗਿੱਲ ਦੀ ਇੱਕ ਆਵਾਜ਼ ਦੇ ਉੱਤੇ ਸਾਰਾ ਹਲਕਾ ਇਕੱਠਾ ਹੋ ਜਾਂਦਾ ਸੀ, ਬਹੁਤ ਨੌਜਵਾਨ ਇਕੱਠਾ ਹੁੰਦਾ ਸੀ, ਕਿ ਉਸ ਤਰ੍ਹਾਂ ਦੇ ਪ੍ਰਭਾਵ ਰਹੇਗਾ ਜੀ ਇਸ ਪਾਰਟੀ ਨੂੰ ਲੈ ਕੇ ਨਾਲ?
ਤਲਬੀਰ ਜੀ, ਨਸ਼ਾ ਵੱਡਾ ਮੁੱਦਾ ਪੰਜਾਬ ਦੇ ਵਿੱਚ।
ਬਿਲਕੁਲ ਉਹ ਤੋਂ ਵੱਧ ਹੋਵੇਗਾ ਜੀ, ਉਹ ਤੋਂ ਵੱਧ ਹੋਵੇਗਾ। ਉਹ ਤਾਂ ਉਹ ਤੇ ਮੇਰੇ ਨਾਲੋਂ ਬੰਦੇ ਤੋੜਦੇ ਰਹੇ ਆ। ਹੁਣ ਮੇਰੇ ਨਾਲ ਟੁੱਟਣ ਵਾਲੇ ਤੇ ਕੋਈ ਨਹੀਂ, ਮੇਰੇ ਨਾਲ ਤੇ ਹਰ ਇੱਕ ਨੇ ਜੋੜਨਾ ਹੀ ਹੋਣਾ। ਮੇਰੇ ਨਾਲ ਤੇ ਇਹੋ ਜਿਹਾ ਹਾਲਾਤ ਸੀ ਕਿ ਜੇ ਕੋਈ ਮੇਰੇ ਨਾਲ ਰਹਿਣ ਵਾਲਾ ਬੰਦਾ ਸਰਦਾਰ ਬਿਕਰਮ ਸਿੰਘ ਮਜੀਠੀਆ ਨੂੰ ਮਿਲਣ ਜਾਂਦਾ ਸੀ ਨਾ, ਤੇ ਜਿਹੜੇ ਮਗਰੋਂ ਆਉਂਦੇ ਉਹਨਾਂ ਨੂੰ ਪਹਿਲਾਂ ਆਵਾਜ਼ ਵੱਜ ਵੱਜ ਮਿਲ ਗਈ, ਉਹਨਾਂ ਨੂੰ ਅਖੀਰ ਤੇ ਵੱਜ ਗਈ ਆਵਾਜ਼ ਵੱਜ ਗਈ, ਨਹੀਂ ਤੇ ਪਾ ਕੇ ਮਜੀਠੀਆ ਸਾਹਿਬ ਜੁੱਤੀ ਤੇ ਆਪਦੇ ਟੇਬਲ ਤੋਂ ਉੱਠ ਕੇ ਚੱਲ ਜਾਂਦੇ।
ਹੁਣ ਮਜੀਠੀਆ ਸਾਹਿਬ ਦੇ ਨਾਲ ਰਹਿ
ਮਤਲਬ ਇੰਨਾ ਜ਼ਿਆਦਾ ਇਗਨੋਰ ਕਰਨ ਲੱਗ ਪਏ।
ਮੈਂ ਕਿਹਾ ਰਹਿ ਕੌਣ ਗਿਆ ਮਜੀਠੀਆ ਸਾਹਿਬ ਦੇ ਨਾਲ?
ਪਰ ਕਾਰਨ ਕੀ ਰਿਹਾ? ਨਹੀਂ ਇਗਨੋਰੈਂਸ ਕਿਉਂ, ਜਿੱਥੇ ਕਿ ਤੁਸੀਂ ਰਾਈਟ ਹੈਂਡ ਰਹੇ ਹੋ?
ਸਾਰੇ ਛੀਨਾ ਸਾਹਿਬ ਵੀ ਆ ਗਏ, ਤੁਸੀਂ ਵੀ ਆ ਗਏ, ਹੁਣ ਅਕਾਲੀ ਦਲ ਦਾ ਰਹਿ ਕੌਣ ਗਿਆ ਅੰਮ੍ਰਿਤਸਰ?
ਮਜੀਠੀਆ ਸਾਹਿਬ ਨਾਲ ਰਹਿ ਗਏ ਜਿਹੜੇ ਫੇਸਬੁੱਕ ਦੇ ਥੱਲੇ ਜਿੰਦਾਬਾਦ ਮਜੀਠੀਆ ਜਿੰਦਾਬਾਦ ਲਿਖਦੇ, ਉਹ ਰਹਿ ਜਾਣਗੇ ਜੀ। ਜਿਹੜੇ ਘਰਾਂ ਦੇ ਵਿੱਚ ਬਹਿ ਕੇ ਲਿਖਦੇ ਆ ਨਾ, ਤੇ
ਤਲਬੀਰ ਜੀ, ਨਸ਼ਾ
ਤਲਬੀਰ ਜੀ,
ਹਾਂ, ਤੇ ਜਿਹੜੇ
ਤਲਬੀਰ ਜੀ,
ਤਲਬੀਰ
ਜਿਹੜੇ ਗੋਡੀ ਹੱਥ ਲਾਉਣ ਵਾਲੇ, ਜੀ ਜੀ ਕਰਨ ਵਾਲੇ, ਵਿੱਚ ਵਿੱਚ ਕਰਨ ਵਾਲੇ, ਉਹ ਮਜੀਠੀਆ ਸਾਹਿਬ ਦੇ ਨਾਲ ਰਹਿਣਗੇ।
ਤਲਬੀਰ ਜੀ
ਕੰਮ ਵਾਲਾ ਬੰਦਾ ਸਰਦਾਰ ਬਿਕਰਮ ਸਿੰਘ ਮਜੀਠੀਆ ਨਾਲ ਨਹੀਂ ਰਹੇਗਾ।
ਤਲਬੀਰ ਜੀ, ਜਿਨ੍ਹਾਂ ਦੇ ਸਾਹਮਣੇ ਤੁਸੀਂ ਵਿਧਾਨ ਸਭਾ ਚੋਣਾਂ ਲੜੇ ਸੀ, ਉਹਨਾਂ ਦੇ ਨਾਲ ਸਹਿਮਤੀ ਬਣੀ ਹੈ ਭਾਵੇਂ ਕਿ ਧਾਰੀਵਾਲ ਸਾਹਿਬ?
ਡਾਕਟਰ ਨਿੱਜਰ ਸਾਹਿਬ, ਡਾਕਟਰ ਨਿੱਜਰ ਸਾਹਿਬ ਦੀ ਮੈਂ ਗੱਲ ਦੱਸਦਾ, ਬਹੁਤ ਵਧੀਆ ਇਨਸਾਨ ਨੇ। ਜਦੋਂ ਉਹਨਾਂ ਨੂੰ ਕੈਬਨਿਟ ਮਿਨਿਸਟਰ ਦਾ ਰੈਂਕ ਉਹਨਾਂ ਤੋਂ ਵਾਪਸ ਲਿਆ ਗਿਆ ਤੇ ਮੈਨੂੰ ਚੰਡੀਗੜ੍ਹੋਂ ਪਾਰਟੀ ਆਫਿਸ ਤੋਂ ਫੋਨ ਆਇਆ ਤੁਹਾਨੂੰ ਪਤਾ ਮੇਰੀ ਬੁਲਾਰੀਏ ਨਾਲ ਕਿੰਨੀ ਲੜਾਈ ਰਹੀ? ਤੁਹਾਨੂੰ ਸਾਰਿਆਂ ਨੂੰ ਪਤਾ ਕਿੰਨੀ ਲੜਾਈ ਰਹੀ ਮੇਰੀ ਉਹਦੇ ਨਾਲ।
ਹਾਂਜੀ,
ਇੱਟ ਕੁੱਤੇ ਦਾ ਵੈਰ ਰਿਹਾ ਸਾਡਾ ਆਪਸ ਵਿੱਚ।
ਉਹ ਤੁਹਾਡਾ ਆਪਣੇ ਕਾਰਨ ਸੀ ਕਿ
ਸੁਣ ਲਓ ਨਾ ਮੇਰੀ ਗੱਲ, ਮੇਰੀ ਗੱਲ ਤਾਂ ਸੁਣ ਲਓ। ਉਹ ਪਾਰਟੀ ਦਾ ਕਰਕੇ ਹੀ ਕਿ ਉਹ ਸਾਡੇ ਵਰਕਰਾਂ ਦੇ ਪਰਚੇ ਕਰਾਉਂਦਾ ਸੀ ਨਜਾਇਜ਼, ਮੈਂ ਵਰਕਰ ਨਾਲ ਖੜਦਾ ਸੀਗਾ। ਔਰ ਡਾਕਟਰ ਨਿੱਜਰ ਜਦੋਂ ਕੈਬਨਿਟ ਮਿਨਿਸਟਰ ਵਾਪਸ ਲਿਆ ਜਾਂਦਾ, ਮੈਨੂੰ ਪਾਰਟੀ ਆਫਿਸ ਤੋਂ ਫੋਨ ਆਉਂਦਾ ਕਿ ਤੁਸੀਂ ਡਾਕਟਰ ਨਿੱਜਰ ਦੇ ਖਿਲਾਫ ਬੋਲੋ ਕਿ ਇਹ ਕਰਪਟ ਬੰਦਾ ਵਾ ਜੀ, ਇਹ ਕਰਪਸ਼ਨ ਕਰਦੇ ਆ ਜੀ, ਇਹ ਉਹ ਕਰਦੇ ਜੀ, ਜੇ ਕਰਦੇ। ਤੇ ਤਲਬੀਰ ਸਿੰਘ ਨੇ ਠੋਕ ਕੇ ਉਹਨਾਂ ਨੂੰ ਕਿਹਾ ਸੀ ਕਿ ਡਾਕਟਰ ਨਿੱਜਰ ਭਾਵੇਂ ਪਾਰਟੀ ਵਿਰੋਧੀ ਦਾ, ਉਹਨੇ ਤੇ ਕਦੀ ਕੁੱਤੀ ਨੂੰ ਸੋਟੀ ਨਹੀਂ ਮਾਰੀ ਤੇ ਤਲਬੀਰ ਸਿੰਘ ਉਹਦੇ ਖਿਲਾਫ ਨਹੀਂ ਬੋਲੇਗਾ। ਇਹ ਤਲਬੀਰ ਸਿੰਘ ਨੇ ਪਾਰਟੀ ਦੇ ਆਫਿਸ ਨੂੰ ਜਵਾਬ ਦਿੱਤਾ ਸੀਗਾ ਕਿ ਯਾਰ ਠੀਕ ਆ, ਅਸੀਂ ਵਿਰੋਧੀ ਹੋ ਸਕਦੇ ਆ, ਇਹਨਾਂ ਦੇ ਵੇਖੀਏ ਨਾ, ਮਤਲਬ ਜਾਨ ਤੇ ਰੱਬ ਨੂੰ ਦੇਣੀ ਆ, ਜਾਨ ਤੇ ਰੱਬ ਨੂੰ ਦੇਣੀ, ਇਹਨਾਂ ਨੂੰ ਥੋੜਾ ਦੇਣੀ ਆ। ਤੇ ਅਸੀਂ ਜੇ ਸੱਚੇ ਨੂੰ ਸੱਚਾ, ਝੂਠੇ ਨੂੰ ਝੂਠਾ ਹੀ ਨਾ ਕਹੀਏ ਤੇ ਉਹਦਾ ਫਾਇਦਾ ਕੀ ਹੈ ਜੀ?
ਅੱਜ ਮੰਤਰੀ ਬਦਲ ਲਿਆ ਅਕਾਲੀ ਦਲ ਦੇ ਨਾਲ, ਤੁਸੀਂ ਮੰਤਰੀ ਸਾਹਿਬ ਕਹਿੰਦੇ ਰਹੇ, ਅੱਜ ਮੰਤਰੀ ਸਾਹਿਬ ਧਾਰੀਵਾਲ ਸਾਹਿਬ ਤੁਹਾਡੇ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਮੈਂ ਵੇਖੋ, ਪਹਿਲੀ ਤੇ ਗੱਲ ਮੈਂ ਅੱਗੇ ਤੁਹਾਨੂੰ ਕਿਹਾ ਕਿ ਉਹਨਾਂ ਮੈਨੂੰ ਕੱਢਿਆ। ਮੈਂ ਮੇਰਾ ਅੱਜ ਦਾ ਨਹੀਂ ਧਾਰੀਵਾਲ ਸਾਹਿਬ ਨਾਲ ਮੇਰਾ ਪਹਿਲਾ ਪਿਆਰ ਆ, ਬੜਾ ਪੁਰਾਣਾ ਪਿਆਰ ਆ।
ਬਹੁਤ ਪਿਆਰ।
ਅਸੀਂ ਇਕੱਠੇ ਧਰਨੇ ਦਿੰਦੇ ਰਹੇ ਆ। ਪ੍ਰੈਸ ਵਾਲਿਆ ਸੁੰਮੇ ਦੱਸੀ ਜਾਂਦਾ ਪਿੱਛੇ ਖਲੋਤਾ, ਇਹਨੂੰ ਪਤਾ ਹੀ ਆ। ਦੱਸੋ ਜੋੜੇ ਫੜ ਕੇ ਤੇ ਧਾਰੀਵਾਲ ਸਾਹਿਬ ਆਪਾਂ ਦਿੰਦੇ ਨਹੀਂ ਰਹੇ।
ਔਰ ਅਸੀਂ ਅਸੀਂ ਕੋਈ ਨਾ ਤੇ ਤਲਬੀਰ ਤੇ ਨਾ ਮੈਂ ਹੀ, ਅਸੀਂ ਕੋਈ ਖਾਨਦਾਨੀ ਪੋਲਿਟਿਕਸ ਦੀ, ਅਸੀਂ ਤੇ ਮਿਹਨਤ ਕਰਨ ਵਾਲੇ ਬੰਦੇ, ਅਸੀਂ ਮਿਹਨਤ ਕਰਕੇ ਜੇ ਤਲ ਤਲਬੀਰ ਗਿੱਲ ਬਣਿਆ ਤੇ ਆਪਣੀ ਮਿਹਨਤ ਨਾਲ ਬਣਿਆ।
ਹਾਂ ਆ ਅਸੀਂ ਤਾਂ ਬੜੇ ਲੋ ਲੈਵਲਾਂ ਤੋਂ ਆਏ ਆ ਔਰ ਮਿਹਨਤ ਨਾਲ ਬਣਿਆ। ਮੈਨੂੰ ਮੈਂ ਤੇ ਮਿਹਨਤ ਨਾਲ ਬਣਿਆ,
ਅਸੀਂ ਜੇ ਕੁਲਦੀਪ ਧਾਲੀਵਾਲ ਬਣਿਆ ਤੇ ਆਪਣੀ ਮਿਹਨਤ ਨਾਲ ਬਣਿਆ। ਨਾ ਹੀ ਕਿਸੇ ਨੂੰ ਕਰਪਸ਼ਨ ਕੀਤੀ,
ਤੁਹਾਡੀ ਮਿਹਨਤ
ਮਜੀਠੀਆ
ਨਾ ਹੀ ਕਿਸੇ ਨੂੰ ਚਾਪਲੂਸੀ।
ਦਾ ਕੋਈ ਉੱਥੇ ਇਨਾਮ ਨਹੀਂ ਹੈ, ਮਿਹਨਤ ਦਾ ਕੋਈ ਮੁੱਲ ਨਹੀਂ ਹੈ।
ਗਿੱਲ ਸਾਹਿਬ,
ਇਹਦਾ ਮਤਲਬ ਅਕਾਲੀ ਦਲ 'ਚ
ਤੁਹਾਡੇ ਸਾਹਮਣੇ ਹੀ ਆ। ਮੈਂ ਤਾਂ ਦੱਸਦਾ, ਇੱਥੇ ਫੇਸਬੁੱਕ ਦੇ ਥੱਲੇ ਜਿਹਨੇ ਲਿਖਤਾ ਜਿੰਦਾਬਾਦ ਜਿੰਦਾਬਾਦ, ਬਾਅਦ ਚ ਉਹਨੇ ਖੋਲ ਕੇ ਮਜੀਠੀਆ ਸਾਹਿਬ ਤੁਹਾਡੀ ਪੋਸਟ ਥੱਲੇ ਜਿੰਦਾਬਾਦ ਲਿਖਿਆ। ਆਹੋ ਜੀ ਆਹ ਬਹੁਤ ਵਧੀਆ ਜੀ, ਇਹ ਤੇ ਬੜਾ ਮਿਹਨਤੀ ਵਰਕਰ ਆ ਜੀ, ਇਹਨਾਂ ਜੱਫੀ ਪਾਓ, ਇਹਨਾਂ ਫੋਟੋ ਲਓ।
ਗਿੱਲ ਸਾਹਿਬ, ਮੈਂ ਕਿਹਾ ਸਾਊਥ
ਆਹ ਤੇ ਬੇੜਾ ਪਾਤਾ ਫੇਸਬੁੱਕ ਨੇ ਸਾਡਾ। ਅਕਾਲੀ ਦਲ ਤੋਂ ਤਾਂ ਲੈ ਹੀ ਇੱਥੋਂ ਤੱਕ ਆਏ ਅਸੀਂ।
ਫੇਸਬੁੱਕ ਦਾ ਕ੍ਰੀਏਟਰ ਕੌਣ ਹੈ ਜੀ?
ਸਾਊਥ ਦੇ ਵਿੱਚ ਮੈਂ ਮਜੀਠੀਆ ਵਗੈਰਾ ਵਿੱਚ ਵੀ ਕਰੋਗੇ?
ਐਸਾ ਕਿਹੜਾ ਬੰਦਾ ਮਹਾਪੁਰਸ਼ ਹੈ ਜਿਹੜਾ ਫੇਸਬੁੱਕ ਦੇ ਉੱਤੇ ਹੀ ਸਾਰੀ ਰਾਜਨੀਤੀ ਚਲਾ ਰਿਹਾ?
ਮੰਤਰੀ ਸਾਹਿਬ,
ਨਹੀਂ, ਥੋੜਾ ਦੱਸ ਦਿਓ ਨਾ, ਸਾਨੂੰ ਵੀ ਪਤਾ ਲੱਗ ਜਾਏ ਸਾਨੂੰ ਵੀ।
ਉਹ ਇੱਕ ਦਿਨ ਨਾ, ਚਲੋ ਇੱਕ ਗੱਲ ਹੋਰ ਕਲੀਅਰ ਕਰ ਦੇਣਾ।
ਹਾਂਜੀ, ਕਰ ਦਿਓ
ਇੱਕ ਦਿਨ ਮੇਰੇ ਖਿਲਾਫ ਬੜਾ ਕੂੜ ਪ੍ਰਚਾਰ ਲਿਖ ਕੇ ਪਾਇਆ ਗਿਆ, ਤੁਸੀਂ ਸਾਰਿਆਂ ਪੜ੍ਹਿਆ ਹੋਣਾ, ਇਹ ਗੋਲਕ ਚੋਰ ਆ ਜੀ, ਇਹ ਕੰਟੀਨਾਂ ਦਾ ਚੋਰ ਆ ਜੀ, ਇਹ ਪਤਾ ਨਹੀਂ ਪਾਰਕਿੰਗਾਂ ਦਾ ਚੋਰ ਆ ਜੀ। ਤੇ ਉਹਨਾਂ ਨੂੰ ਕਹੋ ਮੈਂ ਤਾਂ ਹੁਣ ਛੱਡ ਆਇਆ ਜੀ ਅਕਾਲੀ ਦਲ ਤੇ ਹਸਪਤਾਲ ਮੈਂ ਛੱਡ ਆਇਆ, ਤੇ ਜਿਹੜੀਆਂ ਮੈਂ ਕੰਟੀਨਾਂ ਚੋਰੀ ਕੀਤੀਆਂ ਜਾਂ ਗੋਲਕਾਂ ਚੋਰੀ ਕਰਕੇ ਮੈਂ ਮਜੀਠੀਆ ਸਾਹਿਬ ਨੂੰ ਹਿੱਸਾ ਦਿੰਦਾ ਰਿਹਾ, ਹੁਣ ਦੱਸੋ ਮੈਨੂੰ, ਦਿਓ ਮੈਨੂੰ ਹਿਸਾਬ। ਜੇ ਮੈਂ ਗੋਲਕਾਂ ਚੋਰੀ ਕਰਦਾ ਹੁੰਦਾ, ਮੇਰੇ ਘਰ ਪੈਸੇ ਆਉਂਦੇ ਹੁੰਦੇ, ਜਾਂ ਮੈਂ ਕੰਟੀਨਾਂ ਜਾਂ ਜੋ ਵੀ ਮੇਰੇ ਤੇ ਐਲੀਗੇਸ਼ਨ ਲਾਉਂਦੇ ਆ, ਜੇ ਮੈਂ ਉਹ ਪੈਸੇ ਲੈਂਦਾ ਹੁੰਦਾ, ਮੈਂ ਮੀਡੀਆ ਦੇ ਸਾਹਮਣੇ ਕਹਿਣਾ ਕਿ ਉਹਨਾਂ ਚੀਜ਼ਾਂ 'ਚੋਂ ਤਲਬੀਰ ਸੋਹਣੇ ਇੱਕ ਪੈਸਾ ਕਦੇ ਲੈ। ਸੱਜਣਾ ਮਿੱਤਰਾਂ ਦੀ ਮਦਦ ਮੈਂ ਜ਼ਰੂਰ ਠੋਕ ਕੇ ਕਰਦਾ ਤੇ ਗਾਂਹ ਵੀ ਕਰਨੀ ਆ, ਧਾਰੀਵਾਲ ਸਾਹਿਬ ਤੋਂ ਵੀ ਕਰਾਉਣੀ ਆ ਤੇ ਮਾਨ ਸਾਹਿਬ ਤੋਂ ਵੀ ਕਰਾਉਣੀ ਆ ਕਿ ਇਹ ਸਾਡਾ ਸੱਜਣ ਜੇ, ਇਹਨੂੰ ਫਲਾਨੀ ਜਗ੍ਹਾ ਜਗ੍ਹਾ ਸੈੱਟ ਕਰੋ, ਆਹ ਸਾਡਾ ਸੱਜਣ ਜੇ, ਇਹਨੂੰ ਫਲਾਨੀ। ਯਾਰ ਕਿਹੜਾ ਬੰਦਾ ਨਹੀਂ ਕਰਦਾ? ਤੁਸੀਂ ਆਪਦੇ ਪਰਿਵਾਰ ਦੇ ਵਿੱਚ ਆਪਦੇ ਬੱਚਿਆਂ ਨੂੰ ਸੈੱਟ ਨਹੀਂ ਕਰਦੇ? ਕਰਦੇ ਜੇ ਕਿ ਨਹੀਂ ਕਰਦੇ? ਤੇ ਅਸੀਂ ਕਰਾਏ ਆ, ਅਸੀਂ ਆਪਦੇ ਬੰਦਿਆਂ ਨੂੰ ਕੰਮ ਸੈੱਟ ਕਰਾਏ ਆ। ਤੇ ਜੇ ਉਹਦੇ 'ਚ ਤਲਬੀਰ ਸੋਹਣੇ ਕੋਈ ਪੈਸਾ ਲਿਆ ਹੋਵੇ ਤੇ ਤਲਬੀਰ ਸਿੰਘ ਆਪਦੀ ਮਾਂ ਦਾ ਪੁੱਤ ਹੀ ਨਹੀਂ।
ਕੀ ਸੈੱਟ
ਤਲਬੀਰ ਸਿੰਘ
ਪਰ ਇੱਕ ਸਵਾਲ ਮੈਂ ਫੇਰ ਕਰ ਰਿਹਾ,
ਸੈੱਟ ਕਰਾਉਣ ਦੇ ਵਿੱਚ ਮੈਂ ਮੈਂ
ਇਹ ਇਹ ਬੰਦੇ ਉੱਠ ਕੇ, ਇੱਕ
ਜਿਹੜਾ ਫੇਰ
ਸ਼੍ਰੋਮਣੀ ਕਮੇਟੀ,
ਤਨਖਾਹੀਏ ਬੰਦੇ ਉੱਠ ਕੇ, ਇੱਕ ਤਨਖਾਹੀਏ ਬੰਦੇ ਉੱਠ ਕੇ ਮਜੀਠੀਆ ਸਾਹਿਬ ਦੇ ਕਰਿੰਦੇ ਸਾਡੇ ਖਿਲਾਫ ਲਿਖ ਲਿਖ ਕੇ ਪਾਉਣ ਤੇ ਅਸੀਂ ਮਜੀਠੀਆ ਨੂੰ ਫੋਨ ਕਰੀਏ, ਮਜੀਠੀਆ ਫੋਨ ਨਾ ਚੁੱਕੇ, ਤੇ ਫਿਰ ਅਸੀਂ ਤੇ ਭਰਾਵਾ ਮਾਝੇ ਵਾਲੇ ਆ
ਮੈਰਿਟ ਮੈਰਿਟ ਵਿੱਚ ਹੀ ਜਾਊ।
ਫੇਸਬੁੱਕ।
ਦਾ ਪੁੱਤ ਹੀ ਨਹੀਂ।
ਕੀ ਸੈੱਟ ਸੈੱਟ।
ਤਲਬੀਰ ਸਿੰਘ।
ਪਰ ਇੱਕ ਸਵਾਲ।
ਮੈਂ ਫੇਰ ਕਰ ਰਿਹਾ, ਫੇਰ
ਇਹ ਇਹ ਬੰਦੇ ਉੱਠ ਕੇ, ਇੱਕ ਤਨਖਾਹੀਏ ਬੰਦੇ ਉੱਠ ਕੇ, ਇੱਕ ਤਨਖਾਹੀਏ ਬੰਦੇ ਉੱਠ ਕੇ ਮਜੀਠੀਆ ਸਾਹਿਬ ਦੇ ਕਰਿੰਦੇ ਸਾਡੇ ਖਿਲਾਫ ਲਿਖ ਲਿਖ ਕੇ ਪਾਉਣ ਤੇ ਅਸੀਂ ਮਜੀਠੀਆ ਨੂੰ ਫੋਨ ਕਰੀਏ, ਮਜੀਠੀਆ ਫੋਨ ਨਾ ਚੁੱਕੇ, ਤੇ ਫਿਰ ਅਸੀਂ ਤੇ ਭਰਾਵਾ ਮਾਝੇ ਵਾਲੇ ਆ।
ਸ਼੍ਰੋਮਣੀ ਕਮੇਟੀ
ਗਿੱਲ ਸਾਹਿਬ,
ਫੇਸਬੁੱਕ ਦੀ ਰਾਜਨੀਤੀ ਕੌਣ ਕਰ ਰਿਹਾ ਹੈ?
ਅਜੇ ਅਜੇ ਇਹ ਇਹ ਜਿਹੜੀ ਇਹ ਜਿਹੜਾ ਕੁਛ ਉਹਨਾਂ ਲਿਖ ਕੇ ਪਾਇਆ, ਇਹ ਅਜੇ ਐਪੀਸੋਡ ਖਤਮ ਨਹੀਂ ਹੋਇਆ।
ਪਰ ਇਹ ਫੇਸਬੁੱਕ ਦੀ ਰਾਜਨੀਤੀ ਕੌਣ ਕਰ ਰਿਹਾ ਬੰਦਾ, ਉਹਦਾ
ਗਿੱਲ ਸਾਹਿਬ,
ਸ਼੍ਰੋਮਣੀ ਕਮੇਟੀ ਤੁਸੀਂ ਕਹਿੰਦੇ ਬਹੁਤ ਤਕੜਾ,
ਨਾਂ ਕੀ ਹੈ, ਕੌਣ ਹੈ ਮੈਨੇਜ ਕੌਣ?
ਉਹ ਜਿਹੜਾ ਉਹਨੇ ਰੱਖਿਆ ਉਹ ਮੀਡੀਆ ਮੁਡੀਆ ਦੇ ਇੰਚਾਰਜ ਇੰਚੂਰਜ ਜੀ ਹੋਰ ਕਿਹੜੇ।
ਸ਼੍ਰੋਮਣੀ ਕਮੇਟੀ ਦੇ ਵਿੱਚ ਬੜਾ ਕਹਿੰਦੇ ਸੀ ਗਿੱਲ ਦਖਲ ਦਿੰਦੇ ਨੇ ਬਹੁਤ ਜ਼ਿਆਦਾ ਕਿ ਆਹ ਬੰਦਾ ਇੱਧਰ ਲਾ ਦਿਓ ਜੀ, ਆਹ ਬੰਦਾ ਇੱਧਰ ਲਾ ਦਿਓ ਜੀ, ਸ਼ਹੀਦਾਂ ਸਾਹਿਬ ਮੈਨੇਜਰ ਲਾ ਦਿਓ ਜੀ, ਮੇਰਾ ਫਲਾਣਾ ਲਾ ਦਿਓ ਜੀ।
ਤੇ ਕੀ ਮਾੜਾ ਕੀਤਾ? ਮੈਂ ਗੋਲਕ ਲਾਇਆ ਸ਼ਹੀਦਾਂ ਸਾਹਿਬ ਦੀ ਚੁੱਕ ਕੇ ਮੈਂ ਲਵਾਇਆ ਮੈਨੇਜਰ, ਠੋਕ ਕੇ ਲਵਾਇਆ, ਉਹ ਕਾਲੀ ਨਹੀਂ ਗਾ ਮੈਨੇਜਰ। ਕੀ ਗੱਲ, ਭੰਗਾਲੀ ਵਾਲਾ ਸੁਲੱਖਣ ਸਿੰਘ ਮਜੀਠੇ ਹਲਕੇ ਦਾ ਲੱਗਾ ਰਿਹਾ, ਮੱਲੀ ਲੱਗਾ ਰਿਹਾ ਮਜੀਠੇ ਹਲਕੇ ਦਾ ਦਰਬਾਰ ਸਾਹਿਬ ਮੈਨੇਜਰ, ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਨਾਂ ਕੋਲੋਂ? ਸਤਨਾਮ ਸਿੰਘ ਮੰਗਾਸਰਾਏ ਮਜੀਠੇ ਹਲਕੇ ਦਾ ਮੈਨੇਜਰ ਰਿਹਾ ਦਰਬਾਰ ਸਾਹਿਬ ਦਾ, ਇਹਦਾ ਮਤਲਬ ਮਜੀਠੀਆ ਸਾਹਿਬ ਹਿੱਸਾ ਲੈਂਦੇ ਉਹਦੇ ਕੋਲੋਂ? ਯਾਰ ਮੈਂ ਜਿਹੜਾ ਸਾਡੇ ਨਾਲ ਰਹਿੰਦਾ ਵਾ, ਜੇ ਸਾਨੂੰ ਉਹ ਕਹਿੰਦਾ ਕਿ ਮੈਂ ਡਿਜ਼ਰਵ ਕਰਦਾ ਵਾਂ, ਮੈਨੂੰ ਇੱਥੇ ਲਵਾ ਦਿਓ, ਤੇ ਕੀ ਗੱਲ ਅਸੀਂ ਅਸੀਂ ਪੋਲੀਟੀਕਲ ਕਿਹੜੇ ਕੰਮ ਲਈ ਆ?
ਉਹ ਗੱਲ
ਜੇ ਅਸੀਂ ਕੰਮ ਨਹੀਂ ਕਰਦੇ ਫਿਰ ਕਹਿੰਦੇ ਇਹਦੇ ਕੋਲ ਲੈਣ ਕੀ ਜਾਣਾ, ਇਹ ਤੇ ਕਰਦਾ ਕੱਖ ਨਹੀਂ ਆ।
ਪਰ ਜਿਹੜੇ ਜਿਹੜੇ ਮੈਨੇਜਰਾਂ ਤੁਸੀਂ ਕਹਿੰਦੇ ਰਹੇ ਜੋ ਉਹ ਤੇ ਲੰਗਰ ਝੂਠ ਘੁਟਾਲੇ ਦੇ ਵਿੱਚ ਫੜੇ ਗਏ ਨੇ, ਉਸ ਤੋਂ
ਦਲਬੀਰ ਜੀ, ਡਾਕਟਰ
ਤੇ
ਉਹਦੇ ਲਈ ਸਿਫਾਰਸ਼ਾਂ
ਗਿੱਲ ਸਾਹਿਬ,
ਫਿਰ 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 ਬਹਾਲ ਕਿਉਂ ਕੀਤੇ ਇਹਨਾਂ ਨੇ?
ਕਰਦੇ ਰਹੇ।
ਇੱਧਰ
ਇਹ ਤੁਸੀਂ ਪ੍ਰਧਾਨ ਜੀ ਨੂੰ ਪੁੱਛੋ, ਧਾਮੀ ਸਾਹਿਬ ਨੂੰ, ਜੇ ਝੂਠ ਘਟਾਲੇ 'ਚ ਫੜੇ ਗਏ ਆ ਤੇ ਬਹਾਲ ਕਿਉਂ ਕੀਤੇ? ਕਿਹੜਾ ਕਿਹੜਾ ਬੰਦਾ ਜਿਹੜਾ ਇਹਨਾਂ ਨਹੀਂ ਲਾਇਆ?
ਉਹ ਜੁਰਮਾਨੇ ਲਾ।
ਮੇਰਾ ਤੁਸੀਂ ਰਿਕਾਰਡ ਕਢਾਓ, ਜਿਹੜਾ ਮੇਰੇ ਵਾਲਾ ਮੇਰੇ ਵਾਲਾ ਮੈਨੇਜਰ ਲੱਗਾ
ਹਾਂਜੀ,
ਕੋਈ ਨਹੀਂ।
ਉਹ ਪੰਜਵੀਂ ਛੇਵੇਂ ਨੰਬਰ ਤੇ ਜਾ ਕੇ ਲੱਗਾ, ਉਦੋਂ ਪਹਿਲਾਂ ਪੰਜ ਬੰਦੇ ਲੱਗ ਚੁੱਕੇ ਸੀ।
ਗਿੱਲ ਸਾਹਿਬ,
ਮੈਂ ਆਖਿਆ ਜੇ ਲਾ ਰਹੇ ਤਾਂ ਫਿਰ ਇਹਨੂੰ ਵੀ ਲਾ ਦਿਓ, ਨਹੀਂ ਲਾਉਣਾ ਤੇ ਕਿਸੇ ਨੂੰ ਨਾ ਲਾਓ।
ਦਲਬੀਰ ਜੀ, ਡਾਕਟਰ
ਮੈਂ ਤੇ ਆਪ ਉਹ ਮੁੱਦਾ ਚੁੱਕਿਆ ਸੀ ਉਦੋਂ, ਮੈਂ ਤੇ ਆਪ ਕਿਹਾ ਸੀ ਕਿ ਭਗਵੰਤ ਸਿੰਘ ਮਾਨ ਨੇ ਟਵੀਟ ਕੀਤਾ ਤੇ ਅੱਜ ਤੁਸੀਂ ਚਾਲੀ ਪੰਜਾਹ ਬੰਦੇ ਸਸਪੈਂਡ ਕਰਤੇ। ਮੈਂ ਤੇ ਆਪ ਕਿਹਾ ਸੀ ਉਦੋਂ, ਮੈਂ ਬਾਹਰ ਆ ਸਟੇਟ।
ਧਾਰੀਵਾਲ ਸਾਹਿਬ, ਤੁਹਾਨੂੰ ਇੱਕ ਬੰਦਾ
ਗਿੱਲ ਸਾਹਿਬ, ਇੱਧਰ ਦਿਓ।
ਗਿੱਲ ਸਾਹਿਬ,
ਗਿੱਲ ਸਾਹਿਬ,
ਬਹੁਤ ਵਧੀਆ ਮਿਲਿਆ, ਜਰਨੈਲ ਮਿਲ ਗਿਆ ਮਾਝੇ ਦੇ ਵਿੱਚ।
ਗਿੱਲ ਸਾਹਿਬ, ਡਾਕਟਰ ਏਪੀ ਨਾਲ ਲੰਮਾ ਵਿਵਾਦ ਰਿਹਾ, ਕਿਤੇ ਨਾ ਕਿਤੇ ਉਹ ਵੀ ਕਾਰਨ।
ਕਿਸ ਤਰ੍ਹਾਂ ਤੁਸੀਂ ਆਪਣਾ ਚੱਲੋਗੇ?
ਇਹ ਟਾਈਮ ਦਊਗਾ।
ਉਹ ਯਾਰ ਧਾਰੀਵਾਲ ਸਾਹਿਬ ਨਾਲ ਵੀ ਚੱਲਣਾ
ਨਹੀਂ ਨਹੀਂ ਨਾ ਬੋਲੋ ਯਾਰ।
ਹਾਂ ਦੱਸੋ।
ਡਾਕਟਰ, ਇੱਕ ਮਿੰਟ ਯਾਰ, ਡਾਕਟਰ ਏਪੀ ਨਾਲ ਲੰਮਾ ਵਿਵਾਦ ਰਿਹਾ, ਕਿਤੇ ਨਾ ਕਿਤੇ ਉਹ ਵੀ ਕਾਰਨ ਬਣਿਆ ਸ਼੍ਰੋਮਣੀ ਅਕਾਲੀ ਦਲ ਨੂੰ ਛੱਡਣ ਦਾ।
ਬਿਲਕੁਲ ਬਣਿਆ ਜੀ।
ਤੇ ਹੁਣ ਆਮ ਆਦਮੀ ਪਾਰਟੀ 'ਚ ਰਹਿ ਕੇ ਕੀ ਕਰੋਗੇ?
ਦੇਖੋ, ਗੁਰੂ ਰਾਮਦਾਸ ਹਸਪਤਾਲ ਹੀ ਨਹੀਂ ਆਉਂਦਾ ਉਹਦੇ ਥੱਲੇ ਆਮ ਆਦਮੀ ਪਾਰਟੀ ਦੇ, ਤੇ ਮੇਰਾ ਤੇ ਆਪੇ ਕਾਟੂ।
ਡਾਕਟਰ ਏਪੀ ਦੇ ਖਿਲਾਫ
ਮੈਂ ਤੇ ਭਾਜੀ ਤੁਹਾਨੂੰ ਸਹੀ ਗੱਲ ਦੱਸਾਂ, ਮੈਂ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ ਜੇ। ਮੈਂ ਇੱਧਰ ਆ ਕੇ ਸ਼੍ਰੋਮਣੀ ਕਮੇਟੀ ਤੋਂ ਜਾਨ ਛਡਾਈ। ਜਿਹੜਾ ਉੱਠਦਾ ਸਵੇਰੇ ਆ ਮੇਰੀ ਬਦਲੀ ਕਰਤੀ ਜੇ, ਉਧਰ ਆ ਕਰਤੀ, ਇੱਧਰ ਉੱਥੇ ਜਿਹੜੇ ਸਕੱਤਰ ਲੱਗੇ ਉਹਨਾਂ ਦੇ ਕਦੇ ਡੋਪ ਟੈਸਟ ਕਰਾਓ। ਧਾਰੀਵਾਲ ਸਾਹਿਬ, ਇਹ ਕਰਾਉਣਾ ਆਪਾਂ ਕੰਮ, ਇਹ ਕੰਮ ਕਰਾਓ।
ਕੀ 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 ਕਰਾਉਣਾ?
ਜਿਹੜੇ ਮੈਨੇਜਰ ਲੱਗੇ ਆ, ਜਿਹੜੇ ਸਕੱਤਰ ਲੱਗੇ, ਉਹਨਾਂ ਦੇ ਡੋਪ ਟੈਸਟ ਕਰਾਓ।
ਬੋਲੋ ਬੋਲੋ।
ਕਾਂ ਦੇ ਸਿਰ ਜਿੰਨੀ ਫੀਮ ਤਿੰਨ ਤਿੰਨ ਟਾਈਮ ਖਾਣ ਵਾਲੇ ਬੰਦੇ ਸਕੱਤਰ ਲਾਏ ਯਾਰ ਉੱਥੇ।
ਇਹ ਡੋਪ ਟੈਸਟ ਉਹਨਾਂ ਦੇ
ਹੈਂ,
ਇੱਕ ਮਿੰਟ ਯਾਰ, ਬੋਲਣ
ਹੀ ਚਾਹੀਦੇ ਕਿ ਸਿਆਸਤੀ ਬੰਦਿਆਂ ਦੇ ਵੀ ਡੋਪ ਟੈਸਟ ਚਾਹੀਦੇ ਹੋਣੇ ਵੈਸੇ?
ਤੇ ਕਰਾ ਲਓ ਯਾਰ, ਮੈਂ ਤਾਂ ਨਾ ਸਾਰਿਆਂ ਦੇ ਕਰਾ ਲਓ, ਕਰਾ ਲਓ।
ਨਹੀਂ, ਤੁਸੀਂ ਧਾਰਮਿਕ ਧਾਰਮਿਕ ਅਦਾਰਾ ਹੈ, ਉਹਦੇ ਉੱਤੇ ਸ਼ਰੇਆਮ ਇਲਜ਼ਾਮ ਲਾ
ਕਾਹਦਾ ਇਲਜ਼ਾਮ? ਮੈਂ ਝੂਠ ਬੋਲਣ ਦਿਆਂ? ਮੈਂ ਨਾ ਕਿ ਸਕੱਤਰ ਦਾ ਡੋਪ ਟੈਸਟ ਕਰਾਓ।
ਕਿਹੜੇ ਸਕੱਤਰ ਦਾ ਨਾਮ ਹੀ ਲੈ ਦਿਓ।
ਤੁਹਾਨੂੰ ਨਹੀਂ ਪਤਾ, ਤੁਹਾਡਾ ਯਾਰ ਹੀ ਆ ਉਹ।
ਨਹੀਂ, ਸਾਡੇ ਸਾਰੇ
ਤੁਸੀਂ ਜਾ ਕੇ ਬਹਿੰਦੇ ਉਹਦੇ ਕੋਲ, ਤੁਹਾਨੂੰ ਵੀ ਸਾਰੀਆਂ ਗੱਲਾਂ ਦਾ ਪਤਾ।
ਸਾਡੇ ਸਾਰੇ ਯਾਰ।
ਗਿੱਲ ਸਾਹਿਬ, ਮਜੀਠੇ ਹਲਕੇ ਦੇ ਵਿੱਚ ਇੱਕ ਹੁਣ ਆਮ ਆਦਮੀ ਪਾਰਟੀ ਦਾ ਟਾਰਗੇਟ ਮਜੀਠਾ ਹਲਕਾ, ਕਿਉਂਕਿ ਮਜੀਠਾ।
ਜੋ ਅਕਾਲੀ ਦਲ ਮਜ਼ਬੂਤ ਹੈ, ਕੀ ਹੁਣ ਤੁਸੀਂ ਮਜੀਠੇ
ਵੇਖੋ ਜੀ, ਅੱਜ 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 ਸਰਦਾਰ ਬਿਕਰਮ ਸਿੰਘ ਮਜੀਠੀਆ ਨੇ ਦੱਖਣੀ ਹਲਕੇ ਦੀ ਕਮਾਂਡ ਸਾਂਭ ਲਈ ਆ।
ਇੱਕ ਮਿੰਟ,
ਓਕੇ।
ਉਹ ਕਹਿੰਦੇ ਆ ਕਿ ਮੈਂ ਦੱਖਣੀ ਹਲਕਾ ਵੇਖਾਂਗਾ। ਅੱਜ ਉਹਨਾਂ ਨੇ ਮੀਟਿੰਗ ਵੀ ਬੁਲਾਈ ਆ, ਬੰਦੇ ਪੰਦਰਾਂ ਵੀਹ ਗਏ ਆ, ਠੀਕ ਆ। ਹੁੰਦੇ ਆ, ਹਰ ਇੱਕ ਪਾਰਟੀ ਦੇ ਕੱਟੜ ਬੰਦੇ ਹੁੰਦੇ ਆ, ਮੈਂ ਸਤਿਕਾਰ ਕਰਦਾ ਉਹਨਾਂ ਬੰਦਿਆਂ ਦਾ, ਠੀਕ ਆ। ਉਹਨਾਂ ਨੇ ਅੱਜ ਦੱਖਣੀ ਹਲਕੇ ਦੀ, ਮੈਂ ਉਹਨਾਂ ਨੂੰ ਇਹ ਗੱਲ ਬੇਨਤੀ ਕਰਨੀ ਚਾਹੁੰਦਾ, ਮਜੀਠੀਆ ਸਾਹਿਬ, ਕਿਤੇ ਨਾ ਕਿਤੇ ਮੈਨੂੰ ਫੇਰ ਤੁਹਾਡੇ ਤੇ ਤਰਸ ਆਉਂਦਾ ਕਿ ਜਿੱਥੋਂ ਤੁਸੀਂ ਇਲੈਕਸ਼ਨ ਲੜ ਕੇ ਗਏ ਜੇ ਪੂਰਬੀ ਚੋਂ, ਕਦੀ ਉਹਨਾਂ ਦਾ ਵੀ ਬਾਅਦ ਚ ਹਾਲ ਚਾਲ ਪੁੱਛਿਆ ਜੇ? ਕਦੀ ਉਹਨਾਂ ਦਾ ਹਾਲ ਚਾਲ ਪੁੱਛਿਆ ਜੇ ਪੂਰਬੀ ਵਾਲਿਆਂ ਦਾ? ਉਹਨਾਂ ਨੇ ਵੀ ਤੁਹਾਨੂੰ ਵੀਹ ਪੰਜੀ ਹਜ਼ਾਰ ਵੋਟ ਪਾਈ, ਕਦੀ ਉਹਨਾਂ ਦੇ ਦੁੱਖ ਸੁੱਖ ਦੇ ਭਾਈਵਾਲ ਬਣੇ ਜੇ ਉਦੋਂ ਬਾਅਦ ਹਾਰਨ ਤੋਂ ਬਾਅਦ? ਤੇ ਤਲਬੀਰ ਸਿੰਘ ਹਾਰਨ ਤੋਂ ਬਾਅਦ ਵੀ ਹਰ ਇੱਕ ਦੇ ਦੁੱਖ ਤੇ ਸੁੱਖ ਦਾ ਭਾਈਵਾਲ ਰਿਹਾ ਸਾਊਥ ਹਲਕੇ ਦਾ। ਤੇ ਅੱਜ ਇਹ ਕੱਲਾ ਕੱਲਾ ਬੱਚਾ ਜਾਣਦਾ, ਬੰਦਾ ਜਾਣਦਾ, ਬੀਬੀ ਜਾਂਦੀ, ਭੈਣ ਜਾਂਦੀ ਆ ਕਿ ਮਜੀਠੀਏ ਨੇ ਦੋ ਚਾਰ ਦਿਨ ਇਲੈਕਸ਼ਨ ਦੇ ਟਾਈਮ ਟਪਾਉਣੇ ਆ। ਤੇ ਚਲੋ ਬੜੀ ਵਧੀਆ ਗੱਲ ਆ, ਮੇਰਾ ਹਲਕਾ ਤੇ ਬੜਾ ਵਧੀਆ ਸੈੱਟ ਆ, ਮੈਂ ਤੇ ਕਰ ਗਿਆ। ਥੋੜੀ ਸਾਨੂੰ ਮਜੀਠੇ 'ਚ ਧਾਰੀਵਾਲ ਸਾਹਿਬ ਆਪਾਂ ਨੂੰ ਲੋੜ ਆ, ਮੈਂ ਮਜੀਠੇ 'ਚ ਜਾਵਾਂਗਾ,
ਮਜੀਠੇ ਜਾਓਗੇ ਜੀ? ਮਜੀਠੇ
ਨਾ ਨਾ ਕੋਈ
ਮੈਂ ਮੈਂ ਬਿਲਕੁਲ ਜਾਵਾਂਗਾ।
ਕਿਹੜਾ ਪਰਚਾ?
ਮੈਂ ਜਦੋਂ ਪਾਰਟੀ ਦਾ ਜਿਹੜੀ ਪਾਰਟੀ ਨਾਲ ਆ ਗਿਆ, ਮੈਂ ਆ ਗਿਆ। ਮੈਂ ਮਜੀਠੇ 'ਚ ਮੇਰੇ
ਜੇ ਮਜੀਠੇ
ਪਰ ਉਹ ਤੇ
ਬੰਦੇ ਆ, ਮੈਂ ਜੁਆਇਨ ਕਰਾਵਾਂਗਾ।
ਤੋਂ ਤੁਹਾਨੂੰ ਪਾਰਟੀ ਉਮੀਦਵਾਰ ਬਣਾਉਂਦੀ ਵਿਧਾਨ ਸਭਾ ਦੇ ਵਿੱਚ ਤੇ ਉਹਦੇ ਲਈ ਵੀ ਤਿਆਰ ਹੋ?
ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਜੀ।
ਕਿੱਥੋਂ?
ਵੀਹ ਸੌ ਸਤਾਈ, ਵੀਹ ਸੌ ਸਤਾਈ ਵੇਖੀ
ਜੇ ਮਜੀਠੇ ਹਲਕੇ ਤੋਂ
ਵੀਹ ਸੌ ਸਤਾਈ
ਆਪਾਂ।
ਓਏ ਆ ਤਾਂ ਲੈ ਜੇ, ਉਹ ਗੁਰੂਆ ਤਾਂ ਲੜ ਲਈਏ ਪਹਿਲਾਂ, ਉਹ ਪਹਿਲਾਂ ਜਿੱਤ ਲਈਏ, ਜੋ ਸਤਾਈ
ਨਹੀਂ, ਮੈਂ ਉਹ ਗਾਂਹ ਦੀਆਂ ਗੱਲਾਂ ਨਾ ਯਾਰ, ਤੂੰ ਅੱਜ ਦੀ ਗੱਲ ਕਰ। ਪਹਿਲਾਂ ਤੇ ਲੜਾਂ, ਤੁਹਾਨੂੰ ਗਾਂਹ ਨਾ ਲੜਾ ਦੀਆਂ।
ਲੱਗਦਾ ਤਲਬੀਰ ਜੀ ਮਜੀਠੇ ਤੋਂ ਲੀਡ ਦਵਾ
ਆਊ ਫੇਰ ਵੇਖਾਂਗੇ।
ਗਿੱਲ ਸਾਹਿਬ, ਤਲਵੀਰ ਜੀ, ਗਿੱਲ ਸਾਹਿਬ, ਤਲਵੀਰ ਜੀ,
ਸਕੋਗੇ ਆਮ ਆਦਮੀ ਪਾਰਟੀ ਨੂੰ? ਜਿਸ ਤਰ੍ਹਾਂ ਦੇ
ਵੇਖੋ,
ਚੋਣਾਂ ਤੋਂ ਬਾਅਦ
ਹਾਲਾਤ ਬਣੇ ਨੇ।
ਜਿਹੜੀ ਲੀਡ ਦੀ ਗੱਲ ਹੈ ਨਾ, ਜਿਹੜੀ ਲੀਡ ਦੀ ਗੱਲ ਆ,
ਸੁਣੋ,
ਮਜੀਠਾ ਹਲਕਾ ਤਾਂ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ ਜੀ।
ਮੈਂ
ਕੋਈ ਗੱਲ ਨਹੀਂ, ਸੁਣੋ।
ਕੌਣ, ਇੱਕ ਮਿੰਟ ਨਹੀਂ, ਜਿਹਨੇ ਜਵਾਬ ਦਈਏ ਜੀ ਇਹਨਾਂ ਦਾ ਕੱਲੀ ਕੱਲੀ ਗੱਲ ਦਾ।
ਹਾਂਜੀ ਹਾਂਜੀ
ਦੱਸੋ ਜੀ, ਕੌਣ ਕਹਿੰਦਾ ਗੜ੍ਹ ਮੰਨਿਆ ਇਹਦਾ?
ਧਾਰੀਵਾਲ ਸਾਹਿਬ ਅੱਜ ਤੁਹਾਨੂੰ
ਕਹਿੰਦੇ
ਮਜੀਠਾ ਹਲਕਾ ਅਕਾਲੀ ਦਲ ਦਾ ਗੜ੍ਹ
ਜਰਨੈਲ ਮਿਲਿਆ।
ਕਹਿੰਦੇ ਕਿ ਲੀਡ ਮਿਲੇਗੀ ਜੀ ਉੱਥੋਂ?
ਇੱਕ ਮਿੰਟ, ਮੈਨੂੰ ਉਹਨਾਂ ਦੀ ਗੱਲ ਦਾ ਜਵਾਬ ਦੇਣਾ। ਹਾਂਜੀ ਹਾਂਜੀ।
ਸੇਮ ਹੀ ਸੇਮ।
ਮਜੀਠੇ ਹਲਕੇ 'ਚ ਉਹਨਾਂ ਦਾ ਕਹਿਣਾ ਕਿ ਧਾਰੀਵਾਲ ਸਾਹਿਬ ਨੂੰ ਲੀਡ ਦਿਵਾਉਣ ਦੇ ਵਿੱਚ ਕੋਈ ਅਹਿਮ ਯੋਗਦਾਨ ਨਿਭਾਓਗੇ?
ਕਹਿੰਦੇ ਅਕਾਲੀ ਦਲ ਦਾ ਗੜ੍ਹ ਮੰਨਿਆ ਜਾਂਦਾ।
ਅਕਾਲੀ ਦਲ ਦਾ ਗੜ੍ਹ ਵੀ ਮੰਨਿਆ ਜਾਂਦਾ ਜੀ।
ਵੇਖੋ, ਮੇਰੀ ਗੱਲ ਸੁਣੋ, ਤੁਸੀਂ ਮਜੀਠੇ ਹਲਕੇ ਦਾ ਗੜ੍ਹ ਤੁਸੀਂ ਕਹੀ ਜਾਂਦੇ ਜੇ ਨਾ, ਉਹ ਗੜ੍ਹ ਬਣਾਇਆ ਕਿਹਨਾਂ ਨੇ?
ਇਹ ਹੋ ਗਿਆ।
ਉਹਦੇ ਚ ਇੱਕ ਤਲਬੀਰ ਸਿੰਘ ਤੇ ਇੱਕ ਸਰਵਨ ਸਿੰਘ ਧੁੰਨ, ਜਿਹੜਾ ਅੱਜ ਆਮ ਆਦਮੀ ਪਾਰਟੀ ਦਾ ਐਮਐਲਏ ਆ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਰਿਹਾ। ਅਸੀਂ ਨਾ ਝੋਲਾ ਚੁੱਕ ਕੇ ਮਜੀਠੀਏ ਦਾ ਕੱਲੇ ਕੱਲੇ ਬੰਦੇ ਦੇ ਘਰ 'ਚ ਗਏ ਆ, ਕੱਲੇ ਕੱਲੇ ਬੰਦੇ ਦੇ ਘਰ 'ਚ ਜਾ ਕੇ ਦੱਸਿਆ ਕਿ ਇਹ ਬਿਕਰਮ ਸਿੰਘ ਮਜੀਠੀਆ ਜੇ, ਇਹਦੀ ਬਾਦਲ ਦੇ ਘਰ ਦੇ ਵਿੱਚ ਗੱਲ ਜੇ। ਮਤਲਬ ਗੱਲ ਮੁੱਕਦੀ ਇੰਨਾ ਕਿ ਝੂਠ ਮਾਰ ਕੇ ਪਹਿਲੀ ਇਲੈਕਸ਼ਨ 'ਚ ਅਸੀਂ ਚੌਵੀ ਹਜ਼ਾਰ ਦੀ ਲੀਡ ਦਵਾਈ। ਉੱਥੇ ਜਿੱਤ ਸਾਰੀ ਤਿੰਨ ਹਜ਼ਾਰ ਪੰਜ ਸੌ ਦੀ ਹੁੰਦੀ ਹੁੰਦੀ ਸੀ ਤੇ ਚੌਵੀ ਹਜ਼ਾਰ ਦੀ ਲੀਡ ਦਵਾਈ। ਉਦੋਂ ਬਾਅਦ ਚੌਵੀ ਹਜ਼ਾਰ ਤੋਂ ਲੀਡ ਟੁੱਟੀ ਨਹੀਂ। ਉਹ ਕਦੀ ਤੇਈ ਹੋ ਗਈ, ਕਦੀ ਪੰਜੀ ਹੋ ਗਈ, ਕਦੀ ਛੱਬੀ ਹੋ ਗਈ, ਨਹੀਂ ਟੁੱਟੀ। ਐਤਕੀ ਮੈਂ ਕਹਿਣ ਲੱਗਾ ਜੇ ਹੱਥ ਮਾਰ ਕੇ, ਐਤਕੀ ਤੋੜ ਕੇ ਵਿਖਾਵਾਂਗੇ।
ਅੱਛਾ, ਤੁਹਾਡੇ ਨਾਲ ਜਿਹੜੇ ਭਾਈ ਸਾਹਿਬ ਬੈਠੇ ਨੇ, ਇਹਨਾਂ ਨਾਲ ਵੀ ਕੋਈ ਧੱਕੇ ਹੋਏ ਨੇ?
ਚੋਣਾਂ ਤੋਂ ਬਾਅਦ ਤਲਵੀਰ ਜੀ, ਚੋਣਾਂ ਤੋਂ ਬਾਅਦ ਤਲਵੀਰ ਜੀ,
ਇਹ ਜਿਹੜੇ ਨਾਲ ਤੁਹਾਡੇ ਇੱਧਰ ਬੈਠੇ ਨੇ,
ਤੇ ਇਹਨਾਂ ਨੂੰ ਇਹਦੇ ਪੱਲੇ ਕੀ ਰਹਿੰਦਾ ਵਿਚਾਰੇ ਦੇ? ਪੁੱਛੋ ਇਹਨੂੰ, ਇਹਦੇ ਕਿਹਾ ਤੇ ਸਿਪਾਹੀ ਵੀ ਨਹੀਂ ਬਦਲਦੇ ਹੈ। ਸਰਦਾਰ ਵੀਰ ਸਿੰਘ ਦਾ ਮੈਂ ਸਤਿਕਾਰ ਕਰਦਾ, ਤੁਸੀਂ ਮੈਨੂੰ ਦੱਸੋ ਡਿਜ਼ਰਵ ਕਰਦੇ ਉੱਥੇ? ਕਰਦੇ ਡਿਜ਼ਰਵ?
ਇਹ ਤਾਂ ਤੁਸੀਂ ਉਦੋਂ ਪਾਰਟੀ ਸੀ, ਤੁਹਾਨੂੰ ਪਤਾ ਹੋਏਗਾ।
ਯਾਰ, ਸਾਨੂੰ ਆਪਣੇ ਆਪ ਇੰਨਾ ਕੁ ਸੋਚਣਾ ਚਾਹੀਦਾ ਵਾ ਕਿ ਮੇਰਾ ਵੀ ਜਦੋਂ ਸਿਹਤ ਨਾ ਲਾਓ ਕੀਤੀ ਤੇ ਮੈਂ ਆਪਦੀਆਂ ਆਪੇ ਬਾਹਾਂ ਖੜੀਆਂ ਕਰਕੇ ਪੋਲਿਟਿਕਸ 'ਚ ਬੰਨੇ ਹੋ ਜੂ।
ਨਹੀਂ, ਪਰ ਇਹਨਾਂ ਦਾ ਆਰੋਪ ਹੈ ਲਗਾਤਾਰ ਕਿ ਇਹ ਕਹਿ ਰਹੇ ਨੇ ਕਿ ਅਕਾਲੀ ਦਲ ਦੀ ਤੇ ਕਾਂਗਰਸ ਦੀ ਆਪਸ ਚ ਸੈਟਿੰਗ ਹੈ, ਜਿਸ ਕਰਕੇ ਉਹਨਾਂ ਨੂੰ ਟਿਕਟ ਨਹੀਂ ਦਿੱਤੀ ਜਾਂਦੀ।
ਤਲਵੀਰ ਜੀ, ਸੈਟਿੰਗ ਆ ਮਜੀਠੇ ਨੂੰ ਤੇ ਰਾਜਾ ਸਾਹਿਬ ਨੂੰ ਲੈ ਕੇ। ਤਲਵੀਰ ਜੀ, ਚੋਣਾਂ ਤੋਂ ਬਾਅਦ ਤੁਹਾਨੂੰ ਉਹ ਸਤਿਕਾਰ ਮਿਲੇਗਾ ਇਸ ਪਾਰਟੀ ਦੇ ਵਿੱਚ ਜਿਸ ਤਰੀਕੇ ਦਾ ਸਤਿਕਾਰ ਉੱਨੀ ਸਾਲਾਂ ਵਿੱਚ ਕੀਤਾ?
ਤੇ ਬਿਲਕੁਲ ਸੈਟਿੰਗ ਹੈ ਯਾਰ,
ਯਾਰ, ਪਹਿਲੀ ਗੱਲ ਤੇ ਮੁੱਕ ਲੈਣ ਦੋ ਯਾਰ।
ਇੱਕ ਮਿੰਟ, ਇੱਕ ਮਿੰਟ, ਕੀ ਜੀ, ਕੀ ਕੀ
Set set.
ਇਹ ਚੋਣਾਂ ਤੋਂ ਬਾਅਦ ਸਤਿਕਾਰ ਉਹੀ ਮਿਲੇਗਾ ਤੁਹਾਨੂੰ
ਸੈਟਿੰਗ ਦੀ ਗੱਲ ਜੀ।
ਵੇਖੋ, ਸਤਿਕਾਰ ਲੈਣਾ, ਸਤਿਕਾਰ ਮੈਂ ਕੋਈ ਕਮਿਟਮੈਂਟ ਨਹੀਂ ਕੀਤੀ।
ਜਿਹੜਾ ਚਾਹੁੰਦੇ ਜੇ ਤੁਸੀਂ? ਕੋਈ ਕਮਿਟਮੈਂਟ ਹੋਈ ਹੈ ਕਿ ਇਹ ਅਹੁਦਾ ਦਿੱਤਾ ਜਾਏਗਾ?
ਸਤਿਕਾਰ ਲੈਣਾ ਬੰਦੇ ਦੇ ਆਪਦੇ ਹੱਥ ਵੱਸ ਹੁੰਦਾ। ਸਤਿਕਾਰ ਲੈਣਾ ਨਾ ਬੰਦੇ ਦੇ, ਅੱਜ ਮਜੀਠੀਆ ਮੇਰਾ ਫੋਨ ਚੁੱਕਦਾ ਰਹਿੰਦਾ ਤੇ ਅੱਜ ਉਹਨੂੰ ਵੀ ਸਤਿਕਾਰ ਮਿਲਣਾ ਹੈ।
ਇਹ ਮੈਂ ਤੁਹਾਨੂੰ ਆਖਿਆ ਕਿ ਸਤਿਕਾਰ ਲੈਣਾ ਬੰਦੇ ਦੇ ਹੱਥ ਵੱਸ ਹੁੰਦਾ।
ਨੇ ਤੁਸੀਂ ਕਿਹਾ ਜੀ ਮਜੀਠੀਆ ਸਾਹਿਬ ਅੱਜ ਦੱਖਣੀ ਹਲਕੇ 'ਚ ਆ ਰਹੇ ਨੇ, ਤੁਸੀਂ ਉਹਨਾਂ ਨੂੰ ਦੁਬਾਰਾ ਗਰਾਊਂਡ ਲੈਵਲ ਤੇ ਲੈਣ ਤਾਂ ਵੀ ਕਰੋ ਹੁਣ ਵਰਕਿੰਗ ਤੁਹਾਡੇ ਨਾਲ।
ਹਾਂਜੀ, ਉਹ ਮਹਾਰਾਜ ਲੋਕਾਂ ਨੇ ਜਹਾਜ਼ਾਂ ਤੋਂ ਗੱਡੀਆਂ ਤੇ ਲੈ ਆਂਦਾ, ਮੈਂ ਉੱਥੇ ਗਲੀਆਂ 'ਚ ਈ ਰਿਸ਼ਕੇ ਤੇ ਲਿਆਉਣਾ।
ਸੀਐਮ
ਹਾਂ,
ਤਲਬੀਰ ਜੀ, ਨਸ਼ਾ ਨਸ਼ਾ ਪੰਜਾਬ ਦਾ ਵੱਡਾ
ਸੀਐਮ
ਇਹ ਐਕਟਿਵਾ ਲੈ ਲੈ ਤੁਰੇ ਫਿਰਨਗੇ ਗਲੀਆਂ 'ਚ, ਇਹ
ਮੁੱਦਾ। ਤਲਬੀਰ ਜੀ,
ਸੀਐਮ ਸਾਹਿਬ ਨਾਲ
ਲੈਂਡ ਕਰੂਜ਼ਰਾਂ ਨਹੀਂ ਲੰਘਣੀਆਂ ਉਹਨਾਂ ਗੱਡੀਆਂ ਦੇ ਉਹਨਾਂ ਗਲੀਆਂ ਦੇ ਵਿੱਚ ਜੀ।
ਗਿੱਲ ਸਾਹਿਬ, ਨਸ਼ਾ ਪੰਜਾਬ ਦਾ ਵੱਡਾ ਮੁੱਦਾ ਹੈ ਜੀ ਨਸ਼ਾ।
ਹਾਂਜੀ,
ਔਰ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਆਮ ਆਦਮੀ ਦੀ ਸਰਕਾਰ ਦੇ ਵੇਲੇ ਨਸ਼ਾ ਜਿਹੜਾ ਸਭ ਤੋਂ ਵੱਧ ਵਧਿਆ, ਸ਼੍ਰੋਮਣੀ ਅਕਾਲੀ ਦਲ ਵੇਲੇ ਕਿੰਨਾ ਕੁ ਸੀ, ਕਿਹਦਾ ਰੋਲ ਸੀ?
ਮੈਂ ਵੀਰ ਜੀ ਜਦੋਂ ਦਾ ਜੰਮਿਆ ਪਲਿਆ, ਜਦੋਂ ਦਾ ਮੈਂ ਨਸ਼ੇ ਦੇ ਬਾਰੇ ਸੁਣ ਰਿਹਾ, ਨਸ਼ਾ ਨਹੀਂ ਖਤਮ ਹੋ ਰਿਹਾ ਅਜੇ ਤੱਕ। ਔਰ ਕੋਸ਼ਿਸ਼ ਕਰਾਂਗੇ, ਕਰਾਂਗੇ ਕੋਸ਼ਿਸ਼ ਹਰ ਬੰਦਾ। ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਨਾ ਇੱਕ ਸਿਆਸੀ ਬੰਦਿਆਂ ਨੂੰ ਸਮਝਦੇ ਜੇ ਖਰੇ ਜਾਣ ਕੇ ਨਹੀਂ ਕਰਦੇ ਇਹ, ਪਰ ਕੋਈ ਵੀ ਐਡਾ ਮਰੀ ਜ਼ਮੀਰ ਵਾਲਾ ਨਹੀਂ ਹੁੰਦਾ। ਹਰ ਬੰਦਾ ਚਾਹੁੰਦਾ ਕਿ ਯਾਰ ਅਸੀਂ ਅਸੀਂ ਅਗਲੇ ਦੇ ਧੀ ਪੁੱਤ ਦਾ ਜਦੋਂ ਹਾਲਾਤ ਵੇਖਦੇ, ਉਹਨੂੰ ਪਹਿਲਾਂ ਆਪਦੇ ਧੀ ਪੁੱਤ ਦੀ ਫੇਸ ਜਿਹੜਾ ਸਾਡੀਆਂ ਅੱਖਾਂ ਸਾਹਮਣੇ ਆਉਂਦਾ ਕਿ ਜੇ ਸਾਡੇ ਨਾਲ ਆਹ ਕੁਛ ਵਾਪਰੇ ਤੇ ਸਾਡੇ ਸਾਡੇ ਤੇ ਕੀ ਬੀਤੂਗੀ।
ਪੰਜਾਬ 'ਚ ਨਸ਼ਾ ਲਿਆਂਦਾ ਕਿੰਨੇ ਆ?
ਸੋ ਇਸ ਕਰਕੇ ਯਾਰ ਮੈਂ ਕੋਈ ਕਮਿਟਮੈਂਟ ਨਹੀਂ ਕੀਤੀ।
ਇਹ ਉਦੋਂ ਦਿੱਤੇ ਰਹੇ।
ਸਤਿਕਾਰ ਲੈਣਾ ਬੰਦੇ ਦੇ ਆਪਦੇ ਹੱਥ ਵੱਸ ਹੁੰਦਾ। ਸਤਿਕਾਰ ਲੈਣਾ ਨਾ ਬੰਦੇ ਦੇ, ਅੱਜ ਮਜੀਠੀਆ ਮੇਰਾ ਫੋਨ ਚੁੱਕਦਾ ਰਹਿੰਦਾ ਤੇ ਅੱਜ ਉਹਨੂੰ ਵੀ ਸਤਿਕਾਰ ਮਿਲਣਾ ਹੈ। ਇਹ ਮੈਂ ਤੁਹਾਨੂੰ ਆਖਿਆ ਕਿ ਸਤਿਕਾਰ ਲੈਣਾ ਬੰਦੇ ਦੇ ਹੱਥ ਵੱਸ ਹੁੰਦਾ।
ਨੇ ਤੁਸੀਂ ਕਿਹਾ ਜੀ ਮਜੀਠੀਆ ਸਾਹਿਬ ਅੱਜ ਦੱਖਣੀ ਹਲਕੇ 'ਚ ਆ ਰਹੇ ਨੇ, ਤੁਸੀਂ ਉਹਨਾਂ ਨੂੰ ਦੁਬਾਰਾ ਗਰਾਊਂਡ ਲੈਵਲ ਤੇ ਲੈਣ ਤਾਂ ਵੀ ਕਰੋ ਹੁਣ ਵਰਕਿੰਗ ਤੁਹਾਡੇ ਨਾਲ।
ਹਾਂਜੀ, ਉਹ ਮਹਾਰਾਜ ਲੋਕਾਂ ਨੇ ਜਹਾਜ਼ਾਂ ਤੋਂ ਗੱਡੀਆਂ ਤੇ ਲੈ ਆਂਦਾ, ਮੈਂ ਉੱਥੇ ਗਲੀਆਂ 'ਚ ਈ ਰਿਸ਼ਕੇ ਤੇ ਲਿਆਉਣਾ। ਹਾਂ, ਇਹ ਐਕਟਿਵਾ ਲੈ ਲੈ ਤੁਰੇ ਫਿਰਨਗੇ ਗਲੀਆਂ 'ਚ, ਇਹ ਲੈਂਡ ਕਰੂਜ਼ਰਾਂ ਨਹੀਂ ਲੰਘਣੀਆਂ ਉਹਨਾਂ ਗੱਡੀਆਂ ਦੇ ਉਹਨਾਂ ਗਲੀਆਂ ਦੇ ਵਿੱਚ ਜੀ।
ਤਲਬੀਰ ਜੀ, ਨਸ਼ਾ ਨਸ਼ਾ ਪੰਜਾਬ ਦਾ ਵੱਡਾ ਮੁੱਦਾ। ਤਲਬੀਰ ਜੀ, ਗਿੱਲ ਸਾਹਿਬ, ਨਸ਼ਾ ਪੰਜਾਬ ਦਾ ਵੱਡਾ ਮੁੱਦਾ ਹੈ ਜੀ ਨਸ਼ਾ।
ਹਾਂਜੀ,
ਔਰ ਸ਼੍ਰੋਮਣੀ ਅਕਾਲੀ ਦਲ ਕਹਿੰਦਾ ਕਿ ਆਮ ਆਦਮੀ ਦੀ ਸਰਕਾਰ ਦੇ ਵੇਲੇ ਨਸ਼ਾ ਜਿਹੜਾ ਸਭ ਤੋਂ ਵੱਧ ਵਧਿਆ, ਸ਼੍ਰੋਮਣੀ ਅਕਾਲੀ ਦਲ ਵੇਲੇ ਕਿੰਨਾ ਕੁ ਸੀ, ਕਿਹਦਾ ਰੋਲ ਸੀ?
ਮੈਂ ਵੀਰ ਜੀ ਜਦੋਂ ਦਾ ਜੰਮਿਆ ਪਲਿਆ, ਜਦੋਂ ਦਾ ਮੈਂ ਨਸ਼ੇ ਦੇ ਬਾਰੇ ਸੁਣ ਰਿਹਾ, ਨਸ਼ਾ ਨਹੀਂ ਖਤਮ ਹੋ ਰਿਹਾ ਅਜੇ ਤੱਕ। ਔਰ ਕੋਸ਼ਿਸ਼ ਕਰਾਂਗੇ, ਕਰਾਂਗੇ ਕੋਸ਼ਿਸ਼ ਹਰ ਬੰਦਾ। ਮੈਂ ਤੁਹਾਨੂੰ ਗੱਲ ਦੱਸਾਂ, ਤੁਸੀਂ ਨਾ ਇੱਕ ਸਿਆਸੀ ਬੰਦਿਆਂ ਨੂੰ ਸਮਝਦੇ ਜੇ ਖਰੇ ਜਾਣ ਕੇ ਨਹੀਂ ਕਰਦੇ ਇਹ, ਪਰ ਕੋਈ ਵੀ ਐਡਾ ਮਰੀ ਜ਼ਮੀਰ ਵਾਲਾ ਨਹੀਂ ਹੁੰਦਾ। ਹਰ ਬੰਦਾ ਚਾਹੁੰਦਾ ਕਿ ਯਾਰ ਅਸੀਂ ਅਸੀਂ ਅਗਲੇ ਦੇ ਧੀ ਪੁੱਤ ਦਾ ਜਦੋਂ ਹਾਲਾਤ ਵੇਖਦੇ, ਉਹਨੂੰ ਪਹਿਲਾਂ ਆਪਦੇ ਧੀ ਪੁੱਤ ਦੀ ਫੇਸ ਜਿਹੜਾ ਸਾਡੀਆਂ ਅੱਖਾਂ ਸਾਹਮਣੇ ਆਉਂਦਾ ਕਿ ਜੇ ਸਾਡੇ ਨਾਲ ਆਹ ਕੁਛ ਵਾਪਰੇ ਤੇ ਸਾਡੇ ਸਾਡੇ ਤੇ ਕੀ ਬੀਤੂਗੀ।
ਪੰਜਾਬ 'ਚ ਨਸ਼ਾ ਲਿਆਂਦਾ ਕਿੰਨੇ ਆ?
ਸੋ ਇਸ ਕਰਕੇ ਅਸੀਂ ਤੇ ਮੈਂ ਤੁਹਾਨੂੰ ਯਾਦ ਹੋਣਾ, ਸੁਖਚੈਨ ਨੂੰ ਯਾਦ ਆ, ਮੇਰੇ ਇੱਕ ਗੁਰੂ ਅਰਜਨ ਦੇਵ ਨਗਰ ਸੀਗਾ ਮੇਰੇ, ਮੈਂ ਉੱਥੇ ਨੂੰ ਲੈ ਕੇ ਗਿਆ, ਲੋਕਾਂ ਦੀਆਂ ਲੱਤਾਂ ਟੀਕੇ ਲਾ ਲਾ ਵੱਢੀਆਂ ਗਈਆਂ, ਬਾਹਾਂ ਵੱਢੀਆਂ ਗਈਆਂ, ਕਾਂਗਰਸ ਸਰਕਾਰ ਵੇਲੇ ਦੀ ਗੱਲ ਆ। ਈਵਨ ਇੱਥੋਂ ਤੱਕ ਮੈਨੂੰ ਆ ਆ ਆ ਅਵਤਾਰ ਸਿੰਘ ਖਲੋਤਾ ਉੱਥੋਂ ਦਾ, ਇਹ ਈਵਨ ਈਵਨ ਇਹਨਾਂ ਸਾਨੂੰ ਇੱਥੋਂ ਤੱਕ ਕਹਿਤਾ ਕਿ ਜੋ ਸਾਡੇ ਇਲਾਕੇ ਦਾ ਹਸ਼ਰ ਹੋ ਗਿਆ ਨਾ, ਇਹਦਾ ਨਾਂ ਗੁਰੂ ਅਰਜਨ ਦੇਵ ਨਗਰ ਤੋਂ ਬਦਲ ਦਿਓ। ਸਾਨੂੰ ਸ਼ਰਮ ਆਉਂਦੀ ਹੈ ਜਦੋਂ ਲੋਕੀ ਕਹਿੰਦੇ ਗੁਰੂ ਅਰਜਨ ਦੇਵ ਨਗਰ ਤੇ ਇੱਥੇ ਹਾਲਾਤ ਕੀ ਬਣੇ ਪਏ ਆ।
ਪੰਜਾਬ ਦੇ ਵਿੱਚ ਨਸ਼ਾ ਲਿਆਉਣ
ਸੋ ਇਸ ਕਰਕੇ
ਨਹੀਂ ਤੇ ਫਿਰ ਰੋਕਣਾ ਕਿਹਨੇ ਹੁੰਦਾ ਜੀ?
ਲਿਆਂਦਾ ਕਿੰਨੇ ਆ? ਪੰਜਾਬ ਵਿਰੋਧੀ ਧਿਰ ਇਹੋ ਕਹਿੰਦੇ ਅਕਾਲੀ ਦਲ ਨੇ ਲਿਆਂਦਾ।
ਸਰਕਾਰਾਂ ਦਾ ਕੰਮ ਰੋਕਣਾ।
ਚਲੋ ਉਹ ਗੱਲਾਂ ਕਹਿਣ ਦੀਆਂ ਵਾ, ਜੋ ਮਰਜ਼ੀ ਆ, ਮੈਂ ਹੁਣ ਐਵੇਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਤੁਸੀਂ ਹੋਰ ਕੋਈ ਗੱਲ ਕਰਨੀ ਹੈ ਤਾਂ ਮੈਨੂੰ ਕਰ ਲਓ।
ਤਲਵੀਰ ਜੀ, ਨਸ਼ਾ ਰੋਕਣ ਦਾ ਕਿਸ ਤਰ੍ਹਾਂ ਲੱਗਦਾ?
ਦੇਖੋ ਦੇਖੋ, ਸੁਣੋ ਸੁਣੋ ਸੁਣੋ, ਜੋ ਗੱਲ ਹੈ ਸੁਣੋ। ਤਲਬੀਰ ਹੋਣਾ ਨੇ ਆਪਣੀ ਗੱਲ ਸਾਰੀ ਸਪਸ਼ਟ ਕਰ। ਆਪਾਂ ਹੁਣ ਪੁਰਾਣੀਆਂ ਗੱਲਾਂ ਨਾ ਕਰੀਏ। ਆਪਾਂ ਇਲੈਕਸ਼ਨ ਲੜਨ ਜਾ ਰਹੇ, ਅਸੀਂ ਰਲ ਕੇ ਦੋਵੇਂ ਭਰਾ ਲੋਕ ਸਭਾ ਦੀ ਸੀਟ ਜਿਹੜੀ ਹੈ ਉਹ ਜਿੱਤ ਕੇ, ਵੱਡੇ ਮਾਰਜਨ ਨਾਲ ਜਿੱਤ ਕੇ ਜਾਵਾਂਗੇ।
ਵੱਡੇ ਮਾਰਜਨ ਨਾਲ ਜਿੱਤਾਂਗੇ।
ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ।
ਆ ਗਿਆ।
ਹਾਂ, ਨਾ ਨਾ, ਬਹੁਤ ਜ਼ਿਆਦਾ।